A B C news ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਮੌਸਮ ਚੇਂਜ ਹੋ ਚੁੱਕਾ ਹੈ ਤੇ ਅੱਤ ਦੀ ਪੈ ਰਹੀ ਗਰਮੀ ਤੋਂ ਆਪਾਂ ਨੂੰ ਨਿਜਾਤ ਮਿਲ ਚੁੱਕੀ ਹੈ, ਪਰ ਇਹ ਬਦਲਦਾ ਮੌਸਮ ਆਪਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਲੈ ਕੇ ਆਇਆ। ਜੇਕਰ ਅਸੀਂ ਇਹਨਾਂ ਦਾ ਧਿਆਨ ਨਾ ਰੱਖਿਆ, ਬੱਚਿਆਂ ਤੋਂ ਇਹਨਾਂ ਨੂੰ ਨਾ ਬਚਾਇਆ, ਅਵੇਅਰਨੈਸ ਦੀ ਘਾਟ ਕਰਕੇ ਜੇ ਆਪਾਂ ਇਹਦੀ ਚੁੰਗਲ 'ਚ ਫਸ ਗਏ ਤਾਂ ਇਹਦੇ ਨਤੀਜੇ ਬਹੁਤ ਹੀ ਮਾੜੇ ਵੀ ਭੁਗਤਣੇ ਪੈ ਸਕਦੇ ਹਨ। ਸੋ ਬਦਲਦੇ ਮੌਸਮ ਨਾਲ ਜਿਹੜੀਆਂ ਬਿਮਾਰੀਆਂ ਆਈਆਂ, ਉਹਨਾਂ ਵਿੱਚ ਇੱਕ ਮੁੱਖ ਬਿਮਾਰੀ ਹੈ dengu, ਜਿਸ ਦੀ ਚਪੇਟ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੋਕ ਆ ਚੁੱਕੇ ਨੇ। ਇਹ dengu ਹੈ ਕੀ ਹੈ, ਕੀ ਇਹਦੇ ਲੱਛਣ ਨੇ, ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਇਸ ਸੰਬੰਧੀ ਆਪਣੇ ਨਾਲ ਪੂਰੀ ਜਾਣਕਾਰੀ ਦੇਣ ਲਈ ਪਹੁੰਚੇ ਨੇ Health ਵਿਭਾਗ ਤੋਂ ਸਰਦਾਰ ਬਲਬੀਰ ਸਿੰਘ। ਆਓ ਅੱਜ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਸਮਝਦੇ ਹਾਂ dengu ਨਾਲ ਸੰਬੰਧਿਤ ਬਿਮਾਰੀਆਂ, ਲੱਛਣ ਤੇ ਇਹਦੇ ਇਲਾਜ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਕਰਕਰਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਮੇਂ ਦੇ ਮੁਤਾਬਕ ਜੋ ਵੀ ਸਮੱਸਿਆਵਾਂ ਆਉਂਦੀਆਂ ਨੇ ਉਹਦੇ ਬਾਰੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ। ਸੋ ਮੈਂ Health ਡਿਪਾਰਟਮੈਂਟ ਵੱਲੋਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰ ਰਿਹਾ ਵੀ ਜਿਹੜਾ dengu, ਜਿਵੇਂ ਤੁਸੀਂ ਗੱਲ ਕੀਤੀ ਹੈ, dengu ਕੀ ਚ ਕੀ ਹੈਗਾ, ਇਹ ਫੈਲਦਾ ਕਿਵੇਂ ਆ, ਇਹ ਤੋਂ ਅਸੀਂ ਬਚ ਕਿਵੇਂ ਸਕਦੇ ਹਾਂ। ਉਸ ਤੋਂ ਵੀ ਪਹਿਲਾਂ ਜੇ ਆਪਾਂ ਗੱਲ ਕਰੀਏ ਵੀ ਮਨੁੱਖੀ ਸਰੀਰ ਆ ਜਿਹੜਾ, ਇਹ ਸਭ ਤੋਂ ਕੀਮਤੀ ਹੈਗਾ। ਸਭ ਕੁਝ ਬਣ ਸਕਦਾ, ਪਰ ਜਿਹੜੀ ਸਭ ਤੋਂ ਜ਼ਰੂਰੀ ਆ ਸਾਡੀ ਤੰਦਰੁਸਤ ਸਿਹਤ ਹੈਗੀ ਆ। ਜੇ ਅਸੀਂ ਸਿਹਤ ਬਾਰੇ ਅਵੇਅਰਨੈਸ ਹੋਵਾਂਗੇ, ਬਿਮਾਰੀਆਂ ਤੋਂ ਮੁਕਤ ਸਾਡਾ ਸਰੀਰ ਹੋਊਗਾ, ਸਾਡਾ ਸਮਾਜ ਹੋਊਗਾ, ਤਾਂ ਅਸੀਂ ਤਰੱਕੀ ਕਰ ਸਕਦੇ ਹਾਂ। ਜੇ ਸਾਡੇ ਸਮਾਜ ਦੇ ਵਿੱਚ ਬਿਮਾਰੀਆਂ ਹੋਣਗੀਆਂ, ਲੋਕ ਬਿਮਾਰ ਰਹਿਣਗੇ, ਤਾਂ ਦੇਸ਼ ਆ ਜਿਹੜਾ ਤਰੱਕੀ ਨਹੀਂ ਕਰ ਸਕਦਾ, ਪਰਿਵਾਰ ਵੀ ਤਰੱਕੀ ਨਹੀਂ ਕਰ ਸਕਦਾ, ਉਹ ਹਰ ਇੱਕ ਜਿਹੜੀ ਵਿਕਾਸ ਦੇ ਵਿੱਚ ਖੜੋਤ ਆ ਸਕਦੀ ਆ। ਇਸ ਕਰਕੇ ਸਭ ਤੋਂ ਜਿਹੜਾ ਜ਼ਰੂਰੀ ਆ ਉਹ ਹੈਗਾ ਤੰਦਰੁਸਤ ਸਿਹਤ। ਜਿਵੇਂ ਇੱਕ ਸਮਾਂ ਹੁੰਦਾ ਸੀ ਰੋਟੀ, ਕੱਪੜਾ ਅਤੇ ਮਕਾਨ, ਇਹਦੇ 'ਤੇ ਸਾਡੀ ਜ਼ਿੰਦਗੀ ਚੱਲਦੀ ਸੀ। ਪਰ ਉਹਦੇ ਵਿੱਚ ਇੱਕ ਗੱਲ ਹੋਰ ਜੁੜ ਗਈ, ਉਹ ਜੁੜ ਗਈ ਪੜ੍ਹਾਈ। ਜੇ ਸਾਡਾ ਸਮਾਜ ਪੜ੍ਹਿਆ ਲਿਖਿਆ ਹੋਊਗਾ, ਸੂਝਵਾਨ ਹੋਊਗਾ, ਉਹ ਰੋਟੀ, ਕੱਪੜਾ, ਮਕਾਨ ਬੜੇ ਵਧੀਆ ਢੰਗ ਨਾਲ ਬਣਾ ਸਕਦਾ। ਉਹਦੇ ਤੋਂ ਅੱਗੇ ਵੀ ਜਿਹੜੀ ਗੱਲ ਚਲੀ ਗਈ ਅੱਜ, ਉਹ ਇਹ ਚਲੀ ਗਈ ਵੀ ਤੰਦਰੁਸਤ ਸਿਹਤ। ਜੇ ਸਾਡੀ ਸਿਹਤ ਤੰਦਰੁਸਤ ਆ ਤਾਂ ਅਸੀਂ ਪੜ੍ਹਾਈ ਵੀ ਕਰ ਸਕਦੇ ਹਾਂ, ਅਸੀਂ ਰੋਟੀ, ਕੱਪੜਾ, ਮਕਾਨ ਵੀ ਬਣਾ ਸਕਦੇ ਹਾਂ। ਪਰ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈਗੀ ਆ, ਉਹ ਹੈਗੀ ਆ ਤੰਦਰੁਸਤ ਸਿਹਤ। ਤੰਦਰੁਸਤ ਸਿਹਤ ਦੇ ਲਈ ਸਾਨੂੰ ਫਿਰ ਕੁਝ ਨਾ ਕੁਝ ਮਿਹਨਤ ਵੀ ਕਰਨੀ ਪੈਂਦੀ ਆ। ਜਿਵੇਂ ਕਹਿੰਦੇ ਵੀ ਆਪਾਂ ਤਰੱਕੀ ਕਰਨੀ ਹੋਵੇ ਤਾਂ ਖੂਬ ਮਿਹਨਤ ਕਰਨੀ ਪੈਂਦੀ ਹੈ, ਤੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਵੀ ਸਾਨੂੰ ਮਿਹਨਤ ਦੀ ਲੋੜ ਹੈਗੀ ਆ। ਤੇ ਦੂਸਰੀ ਗੱਲ ਜਿਹੜੀ ਗੱਲ ਕੀਤੀ ਹੈ ਕਰਕਰਾ ਜੀ ਤੁਸੀਂ ਵੀ dengu ਆ ਜਿਹੜਾ ਉਹ ਕਿਵੇਂ ਫੈਲਦਾ ਹੈਗਾ। Dengu ਆ ਜਿਹੜਾ ਇੱਕ ਮੰਨ ਲਓ ਇੱਕ ਮੱਛਰ ਹੈਗਾ, ਖਾਸ ਕਿਸਮ ਦਾ ਮੱਛਰ ਹੈਗਾ, ਉਹਨੂੰ ਟਾਈਗਰ ਮੱਛਰ ਵੀ ਕਹਿੰਦੇ ਹੈਗੇ ਆ। ਤੇ ਉਹ ਪਨਪਦਾ ਕਿੱਥੇ ਹੈਗਾ, ਇਹ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈਗੀ ਆ। ਜਿਵੇਂ ਸਵਾਮੀ ਵਿਵੇਕਾਨੰਦ ਨੇ ਲਿਖਿਆ ਹੈਗਾ, ਕਹਿੰਦੇ ਵੀ ਕਿਸੇ ਵੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਉਹਦੀ ਜੜ੍ਹ ਤੱਕ ਪਹੁੰਚਣਾ ਬਹੁਤ ਜ਼ਰੂਰੀ ਆ। ਹੁਣ ਮੱਛਰਾਂ ਦੀ ਜੜ੍ਹ ਕਿੱਥੇ ਆ, ਇਹ ਪੈਦਾ ਕਿਵੇਂ ਹੁੰਦੀ ਆ, ਜਦੋਂ ਅਸੀਂ ਇਹ ਸਮਝਾਂਗੇ ਤਾਂ ਬਹੁਤ ਵੱਡੀ ਪੱਧਰ 'ਤੇ ਅਸੀਂ ਮੰਨ ਲਓ dengu ਵਰਗੀਆਂ ਜਿਹੜੀਆਂ ਬਿਮਾਰੀਆਂ ਨੇ, ਮੱਛਰਾਂ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਨੇ, ਉਹ ਤੋਂ ਅਸੀਂ ਨਿਜਾਤ ਪਾ ਸਕਦੇ ਹਾਂ।
ਸਿਹਤ ਵਿਭਾਗ ਵੱਲੋਂ ਵੈਕਟਰ ਬੋਰਨ ਡਿਜੀਜ਼ ਇੱਕ ਪ੍ਰੋਗਰਾਮ ਚਲਾਇਆ ਜਾ ਰਿਹਾ। ਉਹਦੇ ਵਿੱਚ ਮੱਛਰ, ਮੱਖੀਆਂ ਜਾਂ ਕੀਟਨਾਸ਼ਕ ਜਿਹੜੀਆਂ ਹੈਗੀਆਂ, ਉਹਨਾਂ ਤੋਂ ਬਿਮਾਰੀਆਂ ਕਿਵੇਂ ਪੈਦਾ ਹੁੰਦੀਆਂ, ਉਹਦੇ ਵਾਸਤੇ ਅਵੇਅਰਨੈਸ ਵੱਡੀ ਪੱਧਰ 'ਤੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕੰਪੇਨਾਂ ਚਲਾਈਆਂ ਜਾ ਰਹੀਆਂ। ਸੋ ਜੇ ਅਸੀਂ ਗੱਲ ਕਰੀਏ Health ਡਿਪਾਰਟਮੈਂਟ ਦੀ, Health ਡਿਪਾਰਟਮੈਂਟ ਜਿਹੜਾ ਹੈਗਾ ਉਹ ਸਿਹਤ ਵਿਭਾਗ ਵੱਲੋਂ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਸਕੂਲਾਂ ਵਿੱਚ ਛੋਟੇ ਬੱਚੇ, ਐਲੀਮੈਂਟਰੀ ਸਕੂਲ ਦੇ ਬੱਚਿਆਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਵੀ ਅਸੀਂ ਬਿਮਾਰੀਆਂ ਤੋਂ, ਮੌਸਮੀ ਬਿਮਾਰੀਆਂ ਤੋਂ ਕਿਵੇਂ ਬਚਣਾ ਹੈਗਾ। ਹੁਣ ਜਿਹੜਾ ਸਾਡੇ ਭਾਰਤ ਦੇ ਵਿੱਚ ਤਰਵੰਜਾ ਕਿਸਮਾਂ ਦੇ ਮੱਛਰ ਪਾਏ ਜਾਂਦੇ ਆ, ਤੇ ਜਿਹੜੇ ਤਰਵੰਜਾ ਕਿਸਮਾਂ ਦੇ ਮੱਛਰ ਹੈਗੇ ਆ, ਉਹਦੇ ਵਿੱਚੋਂ ਜਿਹੜੇ ਸਭ ਤੋਂ ਖਤਰਨਾਕ ਮੱਛਰ ਹੈਗੇ ਆ, ਉਹ ਸਾਡੇ ਘਰੇ ਪੈਦਾ ਹੁੰਦੇ ਆ। ਉਹ ਪੈਦਾ ਕਿੱਥੇ ਹੁੰਦੇ ਆ, ਕਿਵੇਂ ਹੁੰਦੇ ਆ, ਜਦੋਂ ਅਸੀਂ ਇਹ ਸਮਝ ਜਾਂਗੇ ਤਾਂ ਅਸੀਂ ਵੱਡੀ ਪੱਧਰ ਤੇ ਮੱਛਰਾਂ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਸੋ ਮੱਛਰ ਪੈਦਾ ਕਿੱਥੇ ਹੁੰਦੇ ਨੇ, ਉਹਦੇ ਵਾਸਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਡਿਟੇਲ ਦੇ ਵਿੱਚ। ਉਹ ਇਹ ਆ ਵੀ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈਗੀ, ਸਾਡੀਆਂ ਫਰਿੱਜਾਂ ਨੇ। ਫਰਿੱਜ ਦੇ ਮਗਰਲੇ ਪਾਸੇ ਇੱਕ ਮੋਟਰ ਕੋਲ ਕੌਲਾ ਜਿਹਾ ਲੱਗਿਆ ਹੋਇਆ ਹੈਗਾ। ਜਦੋਂ ਲਾਈਟ ਚਲੀ ਜਾਂਦੀ ਆ, ਬਰਫ਼ ਕਰਕੇ ਉੱਥੇ ਪਾਣੀ ਇਕੱਠਾ ਹੋ ਜਾਂਦਾ ਹੈਗਾ। ਉੱਥੇ ਪਾਣੀ ਇਕੱਠਾ ਹੋਇਆ ਵਾ ਜਿਹੜਾ ਹੈਗਾ, ਉਹ ਮੱਛਰਾਂ ਦੀ ਪੈਦਾਇਸ਼ ਦੇ ਲਈ ਬਹੁਤ ਵੱਡਾ ਸਹਾਈ ਹੋ ਰਿਹਾ ਹੈਗਾ। ਤੇ ਇਸੇ ਤਰ੍ਹਾਂ ਸਾਡੇ ਕੋਠੇ 'ਤੇ ਕੋਈ ਟਾਇਰ ਪਿਆ ਹੈਗਾ, ਟੁੱਟਿਆ ਭੱਜਿਆ ਬਰਤਨ ਪਿਆ ਹੈਗਾ, ਜਾਂ ਹੋਰ ਵੀ ਕੋਈ ਬਰਤਨ ਪਿਆ ਹੈਗਾ ਕਬਾੜ ਦੇ ਰੂਪ ਦੇ ਵਿੱਚ, ਜਦੋਂ ਬਾਰਿਸ਼ ਪੈਂਦੀ ਆ ਉਹਦੇ 'ਚ ਪਾਣੀ ਇਕੱਠਾ ਹੋ ਜਾਂਦਾ ਤੇ ਉਹ ਲਗਾਤਾਰ ਜਿਹੜਾ ਪਾਣੀ ਖੜਾ ਰਹਿੰਦਾ, ਉਹਦੇ 'ਤੇ ਮੱਛਰਾਂ ਦੀ ਪੈਦਾਇਸ਼ ਹੁੰਦੀ ਹੈਗੀ ਆ। ਪੰਛੀਆਂ ਨੂੰ ਪਾਣੀ ਬਹੁਤ ਜ਼ਰੂਰੀ ਹੈਗੇ ਆ, ਅਵਾਰਾ ਪਸ਼ੂਆਂ ਨੂੰ ਵੀ ਪਾਣੀ ਬਹੁਤ ਜ਼ਰੂਰੀ ਹੈਗੇ ਆ। ਉਹ ਉਹ ਵੀ ਇੱਕ ਜੀਵ ਹੈਗੇ ਆ, ਕੁਦਰਤ ਵੱਲੋਂ ਉਹਨਾਂ ਨੂੰ ਵੀ ਅਨਾਜ ਦੀ ਲੋੜ ਹੈਗੀ ਆ, ਪਾਣੀ ਦੀ ਲੋੜ ਹੈਗੀ ਆ। ਪਰ ਅਸੀਂ ਜੇ ਉਹਨਾਂ ਉਸ ਉਹਨਾਂ ਲਈ ਪਾਣੀ ਭਰ ਕੇ ਰੱਖ ਦਿਆਂਗੇ, ਕਿ ਕਟੋਰਾ ਹੋ ਸਕਦਾ, ਕੋਈ ਖੇਲ ਹੋ ਸਕਦੀ ਹੈ, ਉਹਦੇ ਵਿੱਚ ਲਗਾਤਾਰ ਪਾਣੀ ਖੜਾ ਜਿਹੜਾ ਹੈਗਾ, ਉਹਦੇ 'ਤੇ ਮੱਛਰਾਂ ਦੀ ਪੈਦਾਇਸ਼ ਲਗਾਤਾਰ ਹੁੰਦੀ ਹੈਗੀ ਆ। ਸਾਡੇ ਕੂਲਰ ਹੈਗੇ ਆ, ਕੂਲਰ ਬੇਸ਼ੱਕ ਅੱਜ ਮੌਸਮ ਬਦਲ ਗਿਆ, ਲੋਕਾਂ ਨੇ ਸਾਂਭ ਦਿੱਤੇ ਹੈਗੇ ਆ, ਪਰ ਇੱਥੇ ਅਸੀਂ ਅੱਜ ਘਰਾਂ ਵਿੱਚ ਜਾ ਕੇ ਵੇਖਦੇ ਹਾਂ ਵੀ ਕੂਲਰ ਦਾ ਪਾਣੀ ਕੱਢਣਾ ਬਹੁਤ ਲੋਕ ਭੁੱਲ ਗਏ ਆ, ਉੱਦਾਂ ਹੀ ਪਾਣੀ ਭਰੇ ਭਰਾਏ ਅੰਦਰ ਲਾ ਦਿੱਤਾ ਹੈਗਾ। ਉਹਦੇ ਵਿੱਚ ਜਾਂ ਥੋੜ੍ਹਾ ਜਿਹਾ ਪਾਣੀ ਖੜਾ ਵੀ ਉਹ ਮੱਛਰਾਂ ਦੀ ਪੈਦਾਇਸ਼ ਨੂੰ ਵਾਧਾ ਕਰ ਰਿਹਾ ਹੈਗਾ। ਤੇ ਇਹ ਜਿਹੜਾ ਹੈਗਾ ਨਿੱਕੀ ਨਿੱਕੀਆਂ ਗੱਲਾਂ ਦਾ ਆਪਾਂ ਖਿਆਲ ਰੱਖ ਕੇ ਮੱਛਰਾਂ ਦੀ ਪੈਦਾਇਸ਼ ਵਾਲੀਆਂ ਜਿਹੜੀਆਂ ਥਾਵਾਂ ਨੇ, ਉਹਦੇ 'ਤੇ ਆਪਾਂ ਧਿਆਨ ਦੇ ਕੇ ਮੱਛਰਾਂ ਦੀ ਪੈਦਾਇਸ਼ ਨੂੰ ਰੋਕਣ ਵਾਸਤੇ ਯਤਨ ਕਰ ਸਕਦੇ ਹਾਂ। ਤੇ ਯਤਨ ਕਰਾਂਗੇ ਤਾਂ ਫਿਰ ਇਹ ਜਿਹੜੀਆਂ ਜਿਹੜੀਆਂ ਮੱਛਰਾਂ ਤੋਂ ਪੈਦਾ ਹੋਣੀਆਂ ਬਿਮਾਰੀਆਂ ਨੇ, ਉਹ ਤੋਂ ਅਸੀਂ ਬਚ ਸਕਦੇ ਹਾਂ। ਉਹਦੇ ਲਈ ਆਪਾਂ ਜ਼ਰੂਰ ਧਿਆਨ ਦੇਈਏ ਆਪੋ ਆਪਣੇ ਘਰਾਂ ਦੇ ਵਿੱਚ, ਕਿਉਂਕਿ ਜਿਹੜਾ ਡੇਂਗੂ ਵਾਲਾ ਮੱਛਰ ਹੈਗਾ ਇਹ ਸਾਫ਼ ਪਾਣੀ 'ਤੇ ਪੈਦਾ ਹੁੰਦਾ ਹੈਗਾ। ਮੈਂ ਗੱਲ ਕੀਤੀ ਤੁਹਾਡੇ ਨਾਲ ਤਰਵੰਜਾ ਕਿਸਮਾਂ ਦੇ ਮੱਛਰ, ਤਰਵੰਜਾ ਕਿਸਮਾਂ ਦੇ ਮੱਛਰਾਂ ਵਿੱਚੋਂ ਤਿੰਨ ਕਿਸਮਾਂ ਜਿਹੜੀਆਂ ਹੈਗੀਆਂ ਉਹ ਸਾਫ਼ ਪਾਣੀ 'ਤੇ ਪੈਦਾ ਹੁੰਦੀਆਂ। ਜਿਹੜੇ ਬਾਕੀ ਰਹਿ ਗਈਆਂ ਸਾਡੀਆਂ ਪੰਜਾਹ ਕਿਸਮਾਂ ਮੰਨ ਲਓ, ਉਹ ਸਾਡੇ ਗੰਦੇ ਪਾਣੀ 'ਤੇ ਪੈਦਾ ਹੋਣ ਵਾਲੀਆਂ ਉਹ ਕਿਸਮਾਂ ਨੇ। ਜੇ ਉਹ ਪੈਦਾ ਹੋ ਜਾਂਦੀਆਂ ਨੇ, ਉਹ ਸਾਡਾ ਲਹੂ ਜ਼ਰੂਰ ਪੀ ਸਕਦੇ ਆ, ਪਰ ਉਹ ਬਿਮਾਰੀਆਂ ਨਹੀਂ ਫੈਲਾਉਂਦੇ। ਬਿਮਾਰੀਆਂ ਫੈਲਾਉਣ ਵਾਲੇ ਜਿਹੜੇ ਮੱਛਰ ਹੈਗੇ ਆ, ਉਹ ਸਾਫ਼ ਪਾਣੀ 'ਤੇ ਪੈਦਾ ਹੁੰਦੇ ਆ, ਸਾਫ਼ ਪਾਣੀ ਸਾਡੇ ਘਰੇ ਹੈਗਾ। ਸੋ ਇਸ ਕਰਕੇ ਆਪੋ ਆਪਣੇ ਘਰਾਂ ਦੇ ਵਿੱਚ ਜ਼ਰੂਰ ਯਤਨ ਕਰੀਏ ਵੀ ਇਹ ਮੱਛਰਾਂ ਦੀ ਪੈਦਾਇਸ਼ ਨੂੰ ਰੋਕਣ ਦੇ ਲਈ ਆਪਾਂ ਵੱਧ ਤੋਂ ਵੱਧ ਯਤਨ ਕਰਾਂਗੇ ਤਾਂ ਇਹ ਪੈਦਾ ਨਹੀਂ ਹੋਣਗੇ। ਤੇ ਜੇ ਮੱਛਰਾਂ ਦੀ ਪੈਦਾਇਸ਼ ਨੂੰ ਅਸੀਂ ਪੈਦਾ ਕਰਤਾ, ਫਿਰ ਉਹਨਾਂ ਮੱਛਰਾਂ ਨੂੰ ਮਾਰਨਾ ਬਹੁਤ ਔਖਾ ਹੈਗਾ।
ਜਿਹੜਾ ਜਿਵੇਂ ਤੁਸੀਂ ਇਹ ਗੱਲ ਕਰੀ ਹੈ ਵੀ ਗਮਲਿਆਂ 'ਚ ਪਾਣੀ ਖੜਾ, ਕੂਲਰਾਂ 'ਚ ਖੜਾ, ਇਹ ਕਿੰਨੇ ਦਿਨਾਂ ਦੇ ਪਾਣੀ ਦੇ ਉੱਤੇ ਮੱਛਰ ਪੈਦਾ ਹੋ ਜਾਂਦਾ?
ਤਕਰੀਬਨ ਮੰਨੋ ਹਫ਼ਤੇ ਦਾ ਪਾਣੀ ਖੜਾ ਹੋਣਾ ਚਾਹੀਦਾ ਕਿ ਪੁਰਾਣਾ?
ਇਹਦੀ ਜਿਹੜੀ ਮਤਲਬ ਪੈਦਾਇਸ਼ ਦਾ ਟਾਈਮ ਹੈਗਾ ਜੀ, ਉਹ ਹਫ਼ਤੇ ਤੋਂ ਦਸ ਦਿਨ ਦਾ ਹੈਗਾ। ਅੱਜ ਜੇ ਮੱਛਰ ਫੀਮੇਲ ਉੱਥੇ ਆਂਡੇ ਦਿੰਦੀ ਹੈਗੇ ਆ, ਉਹ ਸੱਤ ਦਿਨਾਂ ਤੋਂ ਦਸ ਦਿਨਾਂ ਦੇ ਵਿੱਚ ਮੱਛਰ ਬਣ ਕੇ ਉੱਡ ਜਾਂਦਾ ਹੈਗਾ। ਇਹਦੀਆਂ ਮਤਲਬ ਸਟੇਜਾਂ ਨੇ ਚਾਰ। ਪਹਿਲਾਂ ਆਂਡਾ ਹੁੰਦਾ, ਆਂਡਾ ਸਾਨੂੰ ਦਿਸਦਾ ਨਹੀਂ ਹੈਗਾ, ਲਾਰਵਾ ਸਾਨੂੰ ਦਿਸਦਾ ਹੈਗਾ। ਮੱਛਰ ਦਾ ਜਿਹੜਾ ਲਾਰਵਾ ਹੈਗਾ, ਨਿੱਕੇ ਨਿੱਕੇ ਮਤਲਬ ਟਿਕ ਟਿੱਕੀ ਲਗਾ ਕੇ ਦੇਖਾਂਗੇ ਪਾਣੀ ਦੇ ਵਿੱਚ, ਉਹ ਇੱਦਾਂ ਭੱਜੇ ਫਿਰਦੇ ਤੁਹਾਨੂੰ ਦਿਸਣਗੇ, ਉਹ ਲਾਰਵਾ ਹੈਗਾ। ਉਸ ਤੋਂ ਬਾਅਦ ਬਾਅਦ ਹੁੰਦਾ ਪਿਊਪਾ। ਪਿਊਪਾ ਹੁੰਦਾ ਕਿ ਗੋਲ ਜਿਹੀ ਭਮੀਰੀ ਜਿਹੀ ਬਣ ਜਾਂਦੀ ਹੈ, ਉਹ ਵੀ ਇਹਦੀ ਇੱਕ ਸਟੇਜ ਹੈਗੀ ਆ। ਤੇ ਜਿਹੜੀ ਚੌਥੀ ਸਟੇਜ ਹੈਗੀ ਆ, ਉਹ ਮੱਛਰ ਬਣ ਕੇ ਉੱਡ ਜਾਂਦਾ ਹੈਗਾ। ਇਹ ਜਿਹੜੀਆਂ ਪਹਿਲੀਆਂ ਤਿੰਨ ਸਟੇਜਾਂ ਨੇ, ਉਹਨਾਂ ਤਿੰਨ ਸਟੇਜਾਂ ਤੇ ਅਸੀਂ ਇਹਨੂੰ ਖਤਮ ਕਰ ਸਕਦੇ, ਬਿਲਕੁਲ ਖਤਮ ਕਰ ਸਕਦੇ ਹਾਂ ਜੇ ਅਸੀਂ ਧਿਆਨ। ਜਦੋਂ ਮੱਛਰ ਬਣ ਕੇ ਉੱਡ ਗਿਆ, ਫੇਰ ਸਾਡੇ ਲਈ ਬਹੁਤ ਵੱਡੀ ਸਮੱਸਿਆ ਆ ਜਾਂਦੀ ਆ। ਉਹ ਕਿੱਥੇ ਲੁਕ ਸਕਦਾ ਖੱਲਾਂ ਖੂੰਜਿਆਂ 'ਚ, ਉਹਨੂੰ ਭਾਲਣਾ ਮਾਰਨਾ ਬਹੁਤ ਫੋਗਿੰਗ ਕਰਾਈਆਂ ਜਾ ਰਹੀਆਂ ਕਮੇਟੀ ਵੱਲੋਂ, ਹੋਰ ਸਮਾਜ ਸੇਵੀ ਸੰਸਥਾਵਾਂ ਵੱਲੋਂ ਫੋਗਿੰਗ ਕਰਾਈਆਂ। ਫੋਗਿੰਗ ਦਾ ਕੁਝ ਅਸਰ ਹੁੰਦਾ, ਪਰ ਸਭ ਤੋਂ ਜਿਹੜਾ ਜ਼ਰੂਰੀ ਆ, ਉਹ ਸਾਡਾ ਪਹਿਲਾਂ ਪ੍ਰੀਕਾਸ਼ਨ ਅਪਣਾ ਲੈਣਾ ਬਹੁਤ ਜ਼ਰੂਰੀ ਹੈ।
ਜੇ ਮੰਨ ਲਓ ਵੀ ਗਮਲੇ ਆ ਜਾਂ ਆਪਾਂ ਪੰਛੀਆਂ ਨੂੰ ਪਾਣੀ ਪਾਉਣੇ ਆ, ਯਾਨੀ ਕਿ ਵੀ ਹਫ਼ਤੇ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ, ਦੂਜੇ ਤੀਜੇ ਦਿਨ ਉਹ ਬਦਲ ਦੇਣਾ ਚਾਹੀਦਾ ਤਾਂ ਕਿ ਮੱਛਰ ਪੈਦਾ ਨਾ ਹੋਵੇ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਇੱਕ ਸਰ ਤੁਸੀਂ ਫਰਿੱਜਾਂ ਦੀ ਗੱਲ ਕਰੀਏ, ਪਰ ਅੱਜ ਕੱਲ੍ਹ ਮੈਂ ਸੁਣਿਆ ਵੀ ਫਰਿੱਜਾਂ ਦੇ ਮਗਰ ਤਾਂ ਟਰੇ ਹੁੰਦੀ ਨਹੀਂ ਪਾਣੀ ਵਾਲੀ।
ਇਹ ਹਰੇ ਹਰੇਕ ਫਰਿੱਜ ਫਰਿੱਜ ਦੇ ਵਿੱਚ ਹੈਗੇ, ਵੱਡੀਆਂ ਤੋਂ ਵੱਡੀਆਂ ਫਰਿੱਜਾਂ ਤੁਸੀਂ ਦੇਖ ਲਓ, ਉਹਦੇ ਵਿੱਚ ਵੀ ਤੁਹਾਨੂੰ ਪਿਛਲੇ ਪਿਛਲੇ ਪਾਸੋਂ ਉਹਨੂੰ ਜਾਲੀ ਨੂੰ ਖੋਲ੍ਹਣਾ ਪੈਂਦਾ ਹੈਗਾ। ਉਹ ਖੋਲ੍ਹ ਕੇ ਹੀ ਤੁਹਾਨੂੰ ਉਹ ਦਿਸੂਗਾ, ਅਦਰਵਾਈਜ਼ ਨਹੀਂ ਦਿਖਦਾ। ਪਰ ਉੱਥੇ ਵੀ ਉਹਨੂੰ ਜ਼ਰੂਰ ਇੱਕ ਪੈ ਪੈਪ ਪੈ ਜਾਂਦੀ ਆ, ਉਹਦੀ ਲ- ਬਾਹਰਲੇ ਪਾਸੇ ਆ ਕੇ ਬੋਤਲ ਰੱਖੀ ਜਾ ਸਕਦੀ ਹੈ, ਕੋਈ ਡ- ਰੱਖਿਆ ਉਹਨੂੰ ਸਭ ਸਮੇਂ ਸਮੇਂ 'ਤੇ ਉਹਨੂੰ ਸਾਫ਼ ਕਰ ਦੇਣਾ ਚਾਹੀਦਾ। ਵੱਡੀਆਂ ਤੋਂ ਵੱਡੀਆਂ ਫਰਿੱਜਾਂ ਤੁਸੀਂ ਵੇਖ ਲਓ, ਉਹਨਾਂ ਵਿੱਚ ਮਤਲਬ ਡੀਫਰੋਜ਼ ਵਾਲਾ ਜਿਹੜਾ ਹੈ ਉਹ ਸਿਸਟਮ ਹਰੇਕ ਦੇ ਵਿੱਚ ਲੱਗਿਆ ਹੋਇਆ। ਇਹ ਅਸੀਂ ਕਹਿ ਦਿੰਦੇ ਸਾਡੀ ਫਰਿੱਜ ਦਾ ਪਾਣੀ ਇਸ ਤਰ੍ਹਾਂ ਨਹੀਂ ਨਿਕਲਦਾ, ਪਰ ਜ਼ਰੂਰ ਨਿਕਲਦਾ। ਅਸੀਂ ਜੇ ਅਸੀਂ ਇੱਥੇ ਮੰਡੀ ਦੀ ਗੱਲ ਕਰੀਏ, ਮੰਡੀ ਦੇ ਵਿੱਚ ਇੱਕ ਨਾਮਵਰ ਹਸਪਤਾਲ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ dengu ਹੋਇਆ ਅਤੇ ਅਸੀਂ ਉਹਨਾਂ ਨੇ ਸਾਨੂੰ ਸਾਡੇ ਨਾਲ ਵਾਸਤਾ ਕੀਤਾ। ਜਦੋਂ ਅਸੀਂ ਉਹਨਾਂ ਦੇ ਬਹੁਤ ਵੱਡੀ ਫਰਿੱਜ ਸੀ, ਮਕੈਨਿਕ ਨੂੰ ਬੁਲਾ ਕੇ ਅਤੇ ਫਿਰ ਉਹ ਖੁਲ੍ਹਾ ਕੇ ਜਦੋਂ ਅਸੀਂ ਉਹਨੂੰ ਵਿੱਚੋਂ ਖੁਲ੍ਹਾ ਕੇ ਦਿਖਾਇਆ ਤਾਂ ਉੱਥੇ ਜਿਹੜੇ ਲਾਰਵੇ ਸੀ ਸਾਨੂੰ ਮਿਲੇ ਸੀ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਹਰੇਕ ਫਰਿੱਜ ਦੇ ਵਿੱਚ ਜਿਹੜਾ ਮਤਲਬ ਡੀਪ ਫਰਿੱਜ ਹੋਣ ਵਾਸਤੇ ਉਹਦਾ ਪਾਣੀ ਇਕੱਠਾ ਹੁੰਦਾ ਹੈਗਾ ਇੱਕ ਥਾਂ 'ਤੇ, ਉਹ ਜ਼ਰੂਰ ਕਿਸੇ ਮਿਸਤਰੀ ਨੂੰ ਬੁਲਾ ਕੇ ਉਹਦੀ ਪਾਈਪ ਬਾਹਰ ਕਰਵਾ ਲਈ ਜਾਵੇ। ਅਤੇ ਨਹੀਂ ਸਾਨੂੰ ਲੱਗਦਾ ਵੀ ਇਹ 'ਤੇ ਤਾਂ ਪਾਣੀ ਨਹੀਂ ਇਕੱਠਾ ਹੁੰਦਾ, ਪਰ ਹੁੰਦਾ ਪਾਣੀ ਇਕੱਠਾ। ਆਪਾਂ ਜ਼ਰੂਰ ਧਿਆਨ ਦੇ ਕੇ ਮੱਛਰਾਂ ਦੀ ਪੈਦਾਇਸ਼ ਨੂੰ ਆਪਣੇ ਘਰਾਂ ਦੇ ਵਿੱਚੋਂ ਰੋਕਣ ਵਾਸਤੇ ਜ਼ਰੂਰ ਯਤਨ ਕਰਨੇ ਚਾਹੀਦੇ ਆ।
ਇੱਕ ਜਿਹੜਾ ਕਹਿੰਦੇ dengu ਦਾ ਮੱਛਰ ਕਹਿੰਦੇ ਜ਼ਿਆਦਾ ਉੱਚਾ ਨਹੀਂ ਉੱਡਦਾ ਔਰ ਦਿਨੇ ਹੀ ਕੱਟਦਾ।
ਹਾਂਜੀ, ਇਹਦੀ ਮਤਲਬ ਕੁਦਰਤ ਵੱਲੋਂ ਇਹਦਾ ਸ- ਇੱਕ ਹੈਗਾ ਵੀ ਇਹ ਦਸ ਗਿਆਰਾਂ ਵਜੇ ਤੱਕ ਐਕਟਿਵ ਹੁੰਦਾ ਹੈਗਾ। ਉਦੋਂ ਬਾਅਦ 'ਚ ਇਹ ਆਪਣੇ ਖੱਲਾ ਖੂੰਜਿਆਂ 'ਚ ਜ਼ਿਆਦਾਤਰ ਜਿਹੜੇ ਹੈਗਾ ਜਿੱਥੇ ਨੱਬੇ ਡਿਗਰੀ ਦਾ ਕੋਣ ਬਣਦਾ ਹੈਗਾ, ਕੋਨੇ ਹੈਗੇ ਆ, ਉੱਥੇ ਜਾ ਕੇ ਲੁਕ ਜਾਂਦਾ ਹੈਗਾ। ਇਹ ਨੀਚੇ ਨੀਚੇ ਮਤਲਬ ਕੱਟਦਾ ਹੈਗਾ, ਜਿਵੇਂ ਆਪਾਂ ਬੈਠੇ ਹੈਗੇ ਆ ਅਤੇ ਪੈਰ ਦੇ ਨੀਚੇ ਮਤਲਬ ਉਹਨੇ ਕੱਟ ਜਾਣਾ ਹੈਗਾ। ਅਤੇ ਬੜਾ ਹੀ ਇਹ ਮਤਲਬ ਇੱਕ ਕਹਿ ਲਈਏ ਸੁਸਤ ਜਿਹਾ ਇੱਕ ਮਤਲਬ ਜੀਵ ਹੈਗਾ ਅਤੇ ਜਿਹੜਾ ਬੜੀ ਵੱਡੀ ਸਮੱਸਿਆ ਖੜ੍ਹੀ ਕਰ ਸਕਦਾ। ਇਹਦੇ ਬਾਰੇ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਵਾਂ ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਤਰਵੰਜਾ ਕਿਸਮਾਂ ਦੇ ਮੱਛਰ, ਇਹਨੂੰ ਟਾਈਗਰ ਮੱਛਰ ਵੀ ਕਹਿੰਦੇ ਆ। ਇਹਦੇ ਸਰੀਰ ਦੇ ਉੱਪਰ ਧਾਰੀਆਂ ਹੁੰਦੀਆਂ ਨੇ ਜਿਵੇਂ ਚੀਤੇ ਦੇ ਹੁੰਦੀਆਂ, ਅਤੇ ਇੱਕ ਜਿਹੜੀ ਸਭ ਤੋਂ ਵੱਡੀ ਨਿਸ਼ਾਨੀ ਆ ਉਹ ਇਹ ਆ, ਇਹਦੇ ਜਿਹੜੇ ਪਿਛਲੀਆਂ ਲੱਤਾਂ ਨੇ, ਪਿਛਲੀਆਂ ਲੱਤਾਂ ਦੇ ਉੱਪਰ ਗੋਲ ਗੋਲ ਰਿੰਗ ਹੁੰਦੇ ਆ, ਜਿਹਨੂੰ ਆਪਾਂ ਝਾਂਜਰਾਂ ਕਹਿ ਦਿੰਦੇ ਹਾਂ। ਸਾਡੇ ਮਤਲਬ ਸਾਡੀਆਂ ਭੈਣਾਂ, ਸਾਡੀਆਂ ਧੀਆਂ ਦੇ ਪਾਈ ਹੁੰਦੇ ਆ, ਇਹਨੂੰ ਝਾਂਜਰਾਂ ਵਾਲਾ ਮੱਛਰ ਵੀ ਕਹਿੰਦੇ ਹੈਗੇ ਆ। ਇਹ ਜਿਹੜਾ ਝਾਂਜਰਾਂ ਵਾਲਾ ਮੱਛਰ ਬਹੁਤ ਖਤਰਨਾਕ ਹੈਗਾ ਅਤੇ ਜਿਹਦੇ ਵੀ ਤੁਹਾਨੂੰ ਕਿਤੇ ਆਪਣੇ ਘਰਾਂ ਦੇ ਵਿੱਚ ਮਿਲਦਾ ਤਾਂ ਫੌਰੀ ਤੌਰ 'ਤੇ ਤੁਸੀਂ ਇਹਦੇ ਹਿੱਟ ਹਿੱਟ ਦੀ ਸਪਰੇਅ ਕਰ ਸਕਦੇ ਹੋ, ਜਾਂ ਡੀਜ਼ਲ ਵੀ ਹੈਗਾ ਹੈਗਾ ਉਹਦੀ ਸਪਰੇਅ ਕਰ ਸਕਦੇ ਹੋ, ਮਿੱਟੀ ਦਾ ਤੇਲ ਹੈਗਾ ਉਹਦੀ ਸਪਰੇਅ ਕਰ ਸਕਦੇ ਹੋ। ਇਹਨੂੰ ਫੌਰੀ ਤੌਰ 'ਤੇ ਜੇ ਤੁਹਾਨੂੰ ਦਿਸਦਾ ਘਰਾਂ ਦੇ ਵਿੱਚ ਤਾਂ ਜ਼ਰੂਰ ਇਹਨੂੰ ਫੌਰੀ ਤੌਰ 'ਤੇ ਮਾਰਨਾ ਬਹੁਤ ਜ਼ਰੂਰੀ ਹੈ।
ਜਿਵੇਂ ਤੁਸੀਂ ਡੀਜ਼ਲ ਤੇ ਮਿੱਟੀ ਦਾ ਤੇਲ ਕਿਹਾ, ਇਹ ਵੀ ਸੁਣਿਆ ਸੀ ਵੀ ਜੇ ਕਿਤੇ ਪਾਣੀ ਖੜਾ ਹੋਵੇ ਉਹ 'ਚੋਂ ਮਿੱਟੀ ਦਾ ਤੇਲ ਹੀ ਪਾ ਦਿਓ ਤਾਂ ਵੀ ਹੱਲ ਹੋ ਜਾਂਦਾ ਇਸ ਵਿੱਚ।
ਹਾਂਜੀ, ਕਿਉਂਕਿ ਜਿਹੜੇ ਮੱਛਰਾਂ ਦੀ ਜਿਹੜੀ ਪੈਦਾਇਸ਼ ਆ ਪਾਣੀ 'ਤੇ ਹੁੰਦੀ ਆ। ਪਾਣੀ ਦੇ ਵਿੱਚ ਜਿਹੜਾ ਲਾਰਵਾ ਸਾਨੂੰ ਦਿਸਦਾ, ਜਦੋਂ ਉਹ ਜਦੋਂ ਉਹਨਾਂ ਨੇ ਸਾਹ ਲੈਣਾ ਉਹ ਉੱਪਰ ਆਉਂਦਾ ਹੈਗਾ, ਪਾਣੀ ਦੇ ਉੱਪਰਲੀ ਤਹਿ ਦੇ ਉੱਪਰ ਆ ਕੇ ਸਾਹ ਲੈ ਕੇ ਫਿਰ ਨੀਚੇ ਚਲਾ ਜਾਂਦਾ। ਜਿਹੜਾ ਮਿੱਟੀ ਦਾ ਤੇਲ ਅਸੀਂ ਡੀਜ਼ਲ ਉਸ 'ਤੇ ਉੱਪਰ ਪਾ ਦਈਏ, ਜਦੋਂ ਉਹ ਉੱਪਰ ਸਾਹ ਲੈਣ ਵਾਸਤੇ ਉਹ ਤੋਂ ਬੱਚ ਜਿਹੜਾ ਹੈਗਾ ਲਾਰਵੇ ਹੈਗੇ ਆਉਣਗੇ ਤਾਂ ਉਹਨਾਂ ਨੂੰ ਉਹ ਮਿੱਟੀ ਦਾ ਤੇਲ ਜਿਹੜਾ ਲੱਗ ਜੂਗਾ ਤਾਂ ਉਹ ਨਾਲ ਦੀ ਨਾਲ ਮਰ ਜਾਂਦੇ ਆ। ਇਸ ਕਰਕੇ ਸਾਡੇ ਘਰਾਂ ਦੇ ਵਿੱਚ ਜਾਂ ਸਾਡੇ ਘੁੱਡਾ ਇਸ ਤਰ੍ਹਾਂ ਦਾ ਹੈਗਾ ਜਿੱਥੇ ਪਾਣੀ ਅਸੀਂ ਸਫਾਈ ਨਹੀਂ ਕਰ ਸਕਦੇ, ਉੱਥੇ ਡੀਜ਼ਲ ਜਾਂ ਮਿੱਟੀ ਦਾ ਤੇਲ ਪਾ ਕੇ ਅਸੀਂ ਉਹਨਾਂ ਦੀ ਜਿਹੜੀ ਪੈਦਾਇਸ਼ ਨੂੰ ਰੋਕ ਬਹੁਤ ਵੱਡਾ ਉਪਰਾਲਾ ਕਰ ਸਕਦੇ ਹਾਂ।
ਸੋ ਜਿਹੜੇ ਬਚਣ ਤੋਂ ਆ, ਜਿਵੇਂ ਕਿ ਇਹਨਾਂ ਨੇ ਦੱਸਿਆ, ਇੱਕ ਤਾਂ ਪਾਣੀ ਨਾ ਖੜਾ ਰਹਿਣ ਦਿਓ, ਦੋ ਚਾਰ ਦਿਨਾਂ ਬਾਅਦ ਚੇਂਜ ਕਰ, ਪਲੱਸ ਮੱਛਰ ਜ਼ਿਆਦਾ ਉੱਚਾ ਨਹੀਂ ਉੱਠਦਾ, ਇਸ ਲਈ ਆਪਦੇ ਸਰੀਰ ਦੇ ਥੱਲੇ ਅੰਗ ਜਿਵੇਂ ਪੈਰਾਂ 'ਚ ਜਰਾਬਾਂ ਪਾ ਕੇ ਰੱਖੋ, ਕੈਪਰੀ ਵਗੈਰਾ ਤੋਂ ਪਰਹੇਜ਼ ਕਰੋ, ਪੂਰੇ ਕੱਪੜੇ ਪਿੰਡਾ ਢੱਕ ਕੇ ਰੱਖੋ।
ਹਾਂਜੀ,
ਅਤੇ ਪਰ ਇੱਕ ਨਾਲ ਇਹ ਵੀ ਹੈ ਵੀ ਜਿਹੜਾ ਇਹ dengu ਹੋ ਜਾਂਦਾ ਇਹਦੇ ਪਤਾ ਨਹੀਂ ਚੱਲਦਾ। ਇੱਕ ਤਾਂ ਪਹਿਲਾਂ ਤਾਂ ਜਿਵੇਂ ਅਗਲਾ ਕਹਿੰਦਾ ਬੁਖਾਰ ਚੜ੍ਹ ਗਿਆ, ਉਤਰ ਗਿਆ, ਇੰਨੇ ਨੂੰ ਸੈੱਲ ਘੱਟ ਜਾਂਦੇ, ਵੀ ਇਹਦੇ ਲੱਛਣ ਕੀ ਨੇ, ਕਿੱਥੋਂ ਪਤਾ ਲੱਗਦਾ ਵੀ dengu ਹੋ ਗਿਆ?
ਇਹਦਾ ਕਰਕੇ ਤਾਂ ਜੀ ਮੌ ਮੌਸਮ ਦੇ ਮੁਤਾਬਕ ਕੁਝ ਵਾਇਰਲ ਫੀਵਰ ਵੀ ਚੱਲ ਰਿਹਾ, ਕੁਝ ਹੋਰ ਪ੍ਰੋਬਲਮਾਂ ਕਰਕੇ ਵੀ ਮੰਨ ਲਓ ਜਿਹੜੇ ਸੈੱਲ ਘਟਣਾ, ਸੈੱਲ ਘਟਣ ਨੂੰ ਹੀ ਅਸੀਂ dengu ਨਹੀਂ ਕਹਿ ਸਕਦੇ। ਸਰਕਾਰ ਵੱਲੋਂ ਬਕਾਇਦਾ ਸਿਵਲ ਹਸਪਤਾਲਾਂ ਦੇ ਵਿੱਚ ਇਹਦੇ ਟੈਸਟ ਕੀਤੇ ਜਾ ਰਹੇ ਆ, ਬਿਲਕੁਲ ਫਰੀ ਇਹਦੇ ਟੈਸਟ ਨੇ। ਉਹ ਟੈਸਟ ਨੂੰ ਕਰਵਾਉਣ ਤੋਂ ਬਾਅਦ ਜੇ ਪੋਜੀਟਿਵ ਆਉਂਦਾ ਫਿਰ ਹੀ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ dengu ਪੋਜੀਟਿਵ ਆ। ਅਦਰਵਾਇਜ਼ ਡਰਨ ਦੀ ਕੋਈ ਲੋੜ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ। ਬਾਕੀ ਜਿਹੜੀਆਂ ਬਿਮਾਰੀਆਂ ਦੇ ਕਰਕੇ ਵੀ ਮਤਲਬ ਸੈੱਲ ਜਿਹੜੇ ਘੱਟ ਜਾਂਦੇ ਆ, ਪਰ ਜਿਹੜਾ ਇਹਦਾ ਟੈਸਟ ਆ ਸਰਕਾਰੀ ਹਸਪਤਾਲ ਵਿੱਚੋਂ ਕਰਵਾ ਕੇ ਹੀ ਇਹਨੂੰ ਆਪਾਂ ਕਨਫਰਮ ਕਰ ਸਕਦੇ ਹਾਂ ਵੀ ਹਾਂ dengu ਹੈਗਾ। ਅਦਰਵਾਇਜ਼ ਡਰਨ ਦੀ, ਘਬਰਾਉਣ ਦੀ ਕੋਈ ਲੋੜ ਨਹੀਂ। ਆਪਣਾ ਖੁਰਾਕ ਦਾ ਧਿਆਨ ਰੱਖੋ, ਘਬਰਾਓ ਨਾ। ਜਿਹੜੇ ਜਿਹੜੀਆਂ ਮਤਲਬ ਗੱਲਾਂ ਨੇ ਕੁਛ ਉਹ ਆਪਾਂ ਜ਼ਰੂਰ ਆਪਾਂ ਧਿਆਨ ਦੇ ਕੇ ਮੱਛਰ, ਪਹਿਲੀ ਗੱਲ ਤਾਂ ਮੱਛਰਾਂ ਦੀ ਪੈਦਾਇਸ਼ ਨੂੰ ਰੋਕੀਏ, ਅਤੇ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਿਵਲ ਹਸਪਤਾਲ ਦੇ ਵਿੱਚ dengu ਦਾ ਟੈਸਟ ਕਰਾ ਕੇ ਉਹਦਾ ਜਿਹੜਾ ਇਲਾਜ ਆ ਸਰਕਾਰ ਵੱਲੋਂ ਬਿਲਕੁਲ ਫਰੀ ਆ ਜਿਹੜਾ ਉਹ ਕੀਤਾ ਜਾ ਰਿਹਾ।
ਜਿਵੇਂ ਸੈੱਲਾਂ ਦੀ ਗੱਲ ਕਰੀਏ ਤੁਸੀਂ, ਸੈੱਲਾਂ ਆਖਿਰ ਇਹ ਸੈੱਲਾਂ ਦੀ ਕਿੰਨੀ ਗਿਣਤੀ ਹੈ? ਜਿਵੇਂ ਹੁਣ ਪ੍ਰਾਈਵੇਟ 'ਚ ਉਹ ਸੈੱਲ ਘੱਟ ਗਏ ਜੀ, ਫਟਾਫਟ ਸੈੱਲ ਲੈ ਕੇ ਆਓ, ਆਹ ਕਰੋ। ਉਹੀ ਜਿਵੇਂ ਉਹਨਾਂ ਸੰਸਥਾ ਵੱਲੋਂ ਪੁਨਰ ਜੋਤੀ ਵਗੈਰਾ ਹਸਪਤਾਲ ਚੱਲਦਾ, ਉੱਥੇ ਸਿੰਪਲ ਬੋਤਲ ਲਾ ਕੇ ਓਕੇ ਕਰੀ ਜਾਂਦੇ ਨੇ। ਵੀ ਇਹ ਸੈੱਲਾਂ ਦਾ ਕੀ ਇਹ ਹੈਗਾ ਵੀ ਕਿੰਨੇ ਚਾਹੀਦੇ, ਕਿੱਥੋਂ ਤੱਕ ਹੋਣੇ ਚਾਹੀਦੇ?
ਇਹ ਤਾਂ ਜਿਹੜੇ ਆਪਣੇ ਐਮ ਡੀ ਡਾਕਟਰ ਨੇ ਜੀ, ਉਹਨਾਂ ਉਹ ਇਹਦੀ ਮਰੀਜ਼ ਦੀ ਸਿਚੁਏਸ਼ਨ ਵੇਖਦੇ ਆ ਵੀ ਇਸ ਤਰ੍ਹਾਂ ਦਾ ਨਹੀਂ ਹੈਗਾ। ਵੀਹ ਹਜ਼ਾਰ ਦੇ ਜਿਹੜੇ ਮਤਲਬ ਸੈੱਲ ਦਾ ਰਹਿ ਜਾਣਾ ਵੀ ਕੋਈ ਵੱਡੀ ਗੱਲ ਨਹੀਂ ਹੈਗੀ।
ਤੇ ਕਾਰਨ ਕੀ ਆ, ਉਹ ਡਾਕਟਰ ਦੀ ਰਾਏ ਦੇ ਮੁਤਾਬਕ ਜਿਹੜਾ ਐਮ ਡੀ ਡਾਕਟਰ ਵੇਖ ਰਿਹਾ, ਜੇ ਉੱਥੇ ਕੋਈ ਬਲੀਡ ਹੋ ਜਾਂਦਾ ਹੈਗਾ, ਕੋਈ ਇੰਟਰਨਲ ਬਲੀਡ ਹੋ ਗਿਆ ਜਾਂ ਕਿਤੋਂ ਕੋਈ ਖੂਨ ਲੀਕੇਜ ਹੋ ਗਿਆ, ਫਿਰ ਉਹ ਜਿਹੜਾ ਪਲੇਟਲੈਟ ਲਾਉਣੇ ਬਹੁਤ ਜ਼ਰੂਰੀ ਹੁੰਦੇ ਆ। ਅਦਰਵਾਇਜ਼ ਘਬਰਾਉਣ ਦੀ ਲੋੜ ਨਹੀਂ। ਜੋ ਤੁਹਾਨੂੰ ਐਮ ਡੀ ਡਾਕਟਰ ਮਤਲਬ ਤੁਹਾਨੂੰ ਪ੍ਰੀਕਾਸ਼ਨ ਦੇ ਰਿਹਾ ਵੀ ਇੱਦਾਂ ਇੱਦਾਂ, ਉਹਦੇ ਮੁਤਾਬਕ ਕਰਕੇ ਅਸੀਂ ਆਪਣੇ ਜਿਹੜੇ ਸਰੀਰ ਨੂੰ ਆਪਣੇ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਣ ਦੀ ਮਤਲਬ ਯਤਨ ਕਰ ਜ਼ਰੂਰ ਕਰਨਾ ਚਾਹੀਦਾ। ਘਬਰਾਉਣ ਦੀ ਮੈਂ ਫਿਰ ਕਹਿੰਦੇ ਹਾਂ, ਘਬਰਾਉਣਾ ਅਤੇ ਡਰਨਾ ਬਿਲਕੁਲ ਨਹੀਂ। ਇਹ ਇੱਕ ਨੋਰਮਲ ਰੋਗ ਹੈਗਾ ਅਤੇ ਜਿਹਦਾ ਬ- ਬਹੁਤ ਵਧੀਆ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ।
ਇੱਕ ਦੇਖਿਆ ਵੀ ਸੈੱਲਾਂ ਤੋਂ ਬੜਾ ਹੁੰਦਾ ਵੀ ਜਦੋਂ ਆਪਾਂ ਚੈੱਕ ਕਰਾਉਣੇ ਆ, ਇਹ ਵੱਖ-ਵੱਖ ਲੈਬੋਰਟਰੀਆਂ ਤੇ ਵੱਖ-ਵੱਖ ਰਿਪੋਰਟਾਂ ਕਿਉਂ ਆਉਂਦੀਆਂ ਨੇ?
ਇਹ ਤਾਂ ਜੀ ਕੁਛ ਤਾਂ ਹੈਗਾ ਹੀ ਇਹ, ਚਲੋ ਇਸ ਲੈਬ ਦਾ ਅਤੇ ਉਸ ਲੈਬ ਦਾ, ਇਹ ਉਹਨੂੰ ਇਨਸਾਨ ਹੀ ਵੇਖ ਰਿਹਾ ਹੈਗਾ ਅਤੇ ਕਦੇ ਨਾ ਕਦੇ ਕੁਛ ਹੋ ਸਕਦਾ ਵੀ ਇੱਦਾਂ ਵੱਧ ਘੱਟ ਆ ਸਕਦੇ, ਕੋਈ ਦਿੱਕਤ ਨਹੀਂ। ਵੱਡੀ ਗੱਲ ਇਹ ਹੈ ਵੀ ਜਿਹੜੀ ਘਬਰਾਉਣ ਤੋਂ ਨਹੀਂ ਇਸ ਤਰ੍ਹਾਂ ਤੁਹਾਨੂੰ ਉਹ ਕਰਨਾ ਚਾਹੀਦਾ ਬਿਲਕੁਲ। ਡਰ ਕੇ ਹੀ ਆਪਣੇ ਜਿਹੜੇ ਸਰੀਰਕ ਤੌਰ 'ਤੇ ਬਹੁਤ ਵੱਡਾ ਹਊਆ ਬਣਾ ਲੈਂਦੇ ਹਾਂ, ਕੋਈ ਐਡੀ ਗੱਲ ਨਹੀਂ ਹੈਗੀ। ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਵੀਹ ਹਜ਼ਾਰ 'ਤੇ ਵੀ ਅਸੀਂ ਮਰੀਜ਼ ਆ ਜਿਹੜੇ ਵੇਖੇ ਆ ਜਿਹੜੇ ਠੀਕ ਹੋਏ ਹੈਗੇ ਆ, ਅਤੇ ਇੱਥੇ ਅਸੀਂ ਵੇਖਦੇ ਹਾਂ ਲੱਖ 'ਤੇ ਸੱਤਰ ਹਜ਼ਾਰ 'ਤੇ ਵੀ ਮਰੀਜ਼ ਆ ਘਬਰਾਈ ਜਾਂਦੇ ਹੈਗੇ ਮੇਰੇ ਸੈੱਲ ਘੱਟ ਕੇ। ਡਰਨ ਦੀ ਕੋਈ ਲੋੜ ਨਹੀਂ, ਖੁਰਾਕ ਵਧੀਆ ਲਓ, ਘਬਰਾਓ ਨਾ, ਅਤੇ ਜੋ ਡਾਕਟਰ ਤੁਹਾਨੂੰ ਕਹਿੰਦੇ ਨੇ, ਡਾਕਟਰ ਸਾਹਿਬ ਕਹਿੰਦੇ ਨੇ, ਐਮ ਡੀ ਡਾਕਟਰ ਸਾਹਿਬ ਦੀ ਰਾਏ ਲੈ ਕੇ ਉਹਦੇ ਹਿਸਾਬ ਨਾਲ ਟਰੀਟਮੈਂਟ ਲੈ ਕੇ ਆਪਣਾ ਜਿਹੜਾ ਪ੍ਰੀਕਾਸ਼ਨ ਅਤੇ ਆਪਣੀ ਦਵਾਈ ਲੈਣ ਦਾ ਜ਼ਰੂਰ ਉਪਰਾਲੇ ਕਰਨੇ ਚਾਹੀਦੇ।
ਤੁਹਾਡੇ ਕਹਿਣ ਦੇ ਮੁਤਾਬਕ ਇਹ ਹੈ ਵੀ dengu ਦੇ ਵਿੱਚ ਜਿਹੜੀ ਸਭ ਤੋਂ ਵਧੀਆ ਕਾਰਗਰ ਦਵਾਈ ਹੈ ਉਹ ਤੁਹਾਡੀ will power ਆ, ਵੀ ਤੁਸੀਂ ਉਹਨੂੰ ਐਕਟਿਵ ਕਰਕੇ ਰੱਖੋ ਵੀ ਤੁਸੀਂ ਕੁਛ ਨਹੀਂ ਹੁੰਦਾ।
ਜੀ ਬਿਲਕੁਲ, ਹਾਂਜੀ।
ਇੱਕ ਇਹਦੇ ਵਿੱਚ ਖਾਣ ਲਈ ਵਿੱਚ ਕਹਿੰਦੇ ਵੀ ਬੱਕਰੀ ਦਾ ਦੁੱਧ, ਨਾਰੀਅਲ ਦਾ ਪਾਣੀ, ਕਾਫੀ ਕੋਈ ਨਾ ਕੋਈ ਕੋਈ ਕਹਿੰਦਾ ਬੇਲ ਦਾ ਪਾਣੀ, ਉਹ ਕੀ ਕੀ ਚੀਜ਼ਾਂ ਬਾਕੀ ਅਫੈਕਟ ਕਰਦੀਆਂ ਨੇ।
ਇਹਦਾ ਜੀ ਜੇ ਆਪਾਂ ਵਿਗਿਆਨਕ ਤੌਰ 'ਤੇ ਗੱਲ ਕਰੀਏ, ਜੋ ਬੱਕਰੀ ਦੇ ਦੁੱਧ 'ਚ ਮਿਨਰਲਜ ਨੇ ਉਹੀ ਗਾਂ ਮੱਝ ਦੇ 'ਚ ਨੇ। ਇਹ ਕੋਈ ਵਿਸ਼ੇਸ਼ ਇਸ ਤਰ੍ਹਾਂ ਦੀ ਕੋਈ ਨਹੀਂ ਹੈਗਾ ਵੀ ਬੱਕਰੀ ਦੇ ਦੁੱਧ ਦੀ ਉਹਦੇ ਨਾਲ ਜ਼ਿਆਦਾ, ਮਤਲਬ ਇਸ ਤਰ੍ਹਾਂ ਦੀ ਗੱਲ ਆ। ਜਿਹੜਾ ਸੈੱਲਾਂ ਨੂੰ ਵਧਾਉਣ ਵਾਸਤੇ ਸਿਰਫ ਤੁਹਾਡੀ ਜਿਹੜੀ ਸੰਤੁਲਿਤ ਭੋਜਨ ਹੈਗਾ, ਕੁਦਰਤੀ ਖੁਰਾਕ ਹੈਗੀ, ਉਹ ਲੈਣੀ ਚਾਹੀਦੀ ਆ। ਅਤੇ ਇਸੇ ਤਰ੍ਹਾਂ ਕੀਵੀ ਦੇ ਫਲਾਂ ਦੀ ਗੱਲ ਕਰ ਰਹੇ ਹਾਂ ਜਾਂ ਹੋਰ ਫਲਾਂ ਦੀ, ਜਿਹੜਾ ਮੌਸਮੀ ਫਲ ਆ ਉਹ ਜ਼ਰੂਰ ਲੈਣਾ ਚਾਹੀਦਾ। ਮੌਸਮੀ ਜੋ ਸਬਜ਼ੀਆਂ ਨੇ, ਦਾਲ ਸਬਜ਼ੀ ਜੋ ਵੀ ਹੈਗਾ, ਉਹ ਤੁਹਾਨੂੰ ਪ੍ਰੋਪਰ ਲੈਣੀ ਚਾਹੀਦੀ ਆ। ਕੋਈ ਵਿਸ਼ੇਸ਼ 'ਤੇ ਸਾਨੂੰ ਬਹੁਤਾ ਨਹੀਂ ਖਰਚਾ ਕਰਨਾ ਚਾਹੀਦਾ, ਕਿਉਂਕਿ ਵਿਗਿਆਨਕ ਤੌਰ 'ਤੇ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ ਵੀ ਬੱਕਰੀ ਦੇ ਦੁੱਧ ਨਾਲ ਸੈੱਲ ਵੱਧ ਜਾਣਗੇ ਜਾਂ ਕੀਵੀ ਦੇ ਫਲ ਨਾਲ ਵੱਧ ਜਾਣਗੇ ਜਾਂ ਕਿਸੇ ਕਾੜ੍ਹੇ ਨਾਲ ਵੱਧ ਜਾਣਗੇ। ਇਹਦੇ ਨਾਲ ਕੋਈ ਇਹਦਾ ਮਤਲਬ ਨਹੀਂ ਹੈਗਾ ਸਿਹਤ ਵਿਗਿਆਨ ਦੇ ਮੁਤਾਬਕ। ਅਤੇ ਜ਼ਰੂਰ ਆਪਾਂ ਜੋ ਸੰਤੁਲਿਤ ਭੋਜਨ ਆ ਉਹ ਲਈਏ, ਮੌਸਮੀ ਫਲ ਲਈਏ, ਮੌਸਮੀ ਸਬਜ਼ੀਆਂ ਲਈਏ। ਗੈਰ ਵਿਗਿਆਨਕ ਜਿਹੜੇ ਆਪਣਾ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਨਾਂ ਤੋਂ ਬਚਣ ਦੀ ਸਾਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ।
ਇੱਕ ਹੋਰ ਪੁੱਛਣਾ ਸੀ, ਜਿਵੇਂ ਹੁਣ ਕਿਸੇ ਪਰਿਵਾਰ ਦੇ ਇੱਕ ਜੀਅ ਨੂੰ dengu ਹੋ ਜਾਂਦਾ, ਉਦੋਂ ਬਾਅਦ ਦੂਸਰੇ ਨੂੰ, ਤੀਸਰੇ ਨੂੰ ਹੋਣ ਜਾਂਦਾ, ਉਹਦਾ ਕੀ ਕਾਰਨ ਹੁੰਦੇ ਨੇ ਵੀ?
ਇਹਦਾ ਜੀ ਇਹੀ ਸਭ ਤੋਂ ਵੱਡਾ ਖ ਖਤਰਾ ਇਹੀ ਆ ਵੀ ਜਿੱਥੇ dengu ਇੱਕ ਮਰੀਜ਼ ਹੋ ਗਿਆ, ਪੋਜੀਟਿਵ ਆ ਗਿਆ, ਉੱਥੇ ਹੀ ਜਿਹੜੇ ਮੈਂ ਤੁਹਾਨੂੰ ਮੱਛਰ ਦੱਸਿਆ ਹੈਗਾ, ਏਡੀਜ਼ ਇਜਿਪਟੀ ਨਾਂ ਦਾ ਮੱਛਰ ਹੈਗਾ ਉੱਥੇ, ਅਤੇ ਉਹ ਮੱਛਰ ਆ ਜਿਹੜਾ ਉਹ ਬੰਦੇ ਨੂੰ ਕੱਟ ਰਿਹਾ ਜਿਹਨੂੰ dengu ਹੋਇਆ ਵਾ। ਉਹ ਤੋਂ ਕੱਟਣ ਤੋਂ ਬਾਅਦ ਜਿਹੜਾ ਉਹਦੇ ਪੈਰਾਸਾਈਟ ਆਪਣੇ ਸਰੀਰ ਦੇ ਅੰਦਰ ਲੈ ਜਾਂਦਾ ਮੱਛਰ, ਫਿਰ ਉਹ ਜਿਹਨੂੰ ਅੱਗੇ ਕੱਟਦਾ ਉਹਨੂੰ dengu ਹੁੰਦਾ, ਕਿਉਂਕਿ ਹਫ਼ਤੇ ਤੋਂ ਮਤਲਬ ਪੰਦਰਾਂ ਬਾਰਾਂ ਦਿਨ ਦਾ ਮਤਲਬ ਇਨਕਿਊਬੇਸ਼ਨ ਪੀਰੀਅਡ ਹੈਗਾ, ਸਰੀਰ ਦੇ ਮੁਤਾਬਕ ਹੈਗਾ। ਅੱਜ ਜੇ ਕਿਸੇ ਨੂੰ ਉਹ ਮੱਛਰ ਕੱਟਦਾ, ਉਹਨੂੰ ਬਾਰਾਂ ਤੋਂ ਪੰਦਰਾਂ ਦਿਨਾਂ ਤੱਕ ਬੁਖਾਰ ਹੋ ਸਕਦਾ, ਉਹਦੇ ਅੰਦਰ ਆ ਜਿਹੜੇ ਉਹ ਪੈਰਾਸਾਈਟ ਜਿਹੜੇ ਵੱਧਦੇ ਰਹਿੰਦੇ ਆ। ਅਤੇ ਇਸ ਇਸ ਕਰਕੇ ਜਿਹੜਾ ਸਿਹਤ ਵਿਭਾਗ ਵੱਲੋਂ ਉਪਰਾਲੇ ਕੀਤੇ ਜਾਂਦੇ। ਜੇ ਸਾਨੂੰ ਸ਼ੱਕੀ ਮਰੀਜ਼ ਵੀ ਕਿਸੇ ਥਾਂ ਦੇ ਉੱਤੇ ਮਿਲਦਾ, ਉਸ ਘਰ ਦਾ ਸਰਵੇ ਕੀਤਾ ਜਾਂਦਾ, ਉੱਥੇ ਮੱਛਰਾਂ ਦੇ ਪਤਾ ਦੇਖਿਆ ਜਾਂਦਾ ਵੀ ਕੋਈ ਪੈਦਾਇਸ਼ ਵਾਲੀ ਥਾਂ ਤਾਂ ਨਹੀਂ ਹੈਗੀ। ਜੇ ਉੱਥੇ ਘਰ ਦਾ ਘਰਾਂ ਦੇ ਆਲੇ ਦੁਆਲੇ ਸੌ ਸੌ ਪੰਜਾਹ ਘਰਾਂ ਦੇ ਜਿੰਨਾ ਕੁ ਰਕਬਾ ਹੁੰਦਾ, ਉੱਥੇ ਸਪਰੇਅ ਵੀ ਕਰਵਾਈ ਜਾਂਦੀ। ਉਹਦਾ ਕਾਰਨ ਸਭ ਤੋਂ ਵੱਡਾ ਇਹ ਆ ਵੀ ਇੱਥੇ ਮੱ dengu ਹੋ ਗਿਆ ਅਤੇ ਉੱਥੇ ਮੱਛਰ ਨਹੀਂ ਹੋਣਾ ਚਾਹੀਦਾ। ਉਹ ਮੱਛਰ ਨੂੰ ਅਸੀਂ ਮਾਰਨਾ ਬਹੁਤ ਜ਼ਰੂਰੀ ਆ, ਅਤੇ ਨਹੀਂ ਤਾਂ ਉਹ ਅੱਗੇ ਵੱਡੀ ਪੱਧਰ 'ਤੇ ਅੱਗੇ ਆਪਣੇ ਮਰੀਜ਼ ਆ ਜਿਹੜੇ ਉਹ ਪੈਦਾ ਕਰ ਸਕਦਾ।
ਜਿਹੜਾ ਮੰਨ ਲਓ ਕਿਸੇ ਨੇ Health ਵਿਭਾਗ ਤੋਂ ਚੈੱਕ ਕਰਾਉਣਾ ਆਪਦਾ ਘਰ ਜਾਂ ਆਪਦੇ ਆਸ ਪੜੋਸ ਦਾ ਘਰ, ਤੇ ਉਹਦੇ ਲਈ ਕੋਈ ਫੀਸ ਵਗੈਰਾ ਵੀ ਲੱਗਦੀ ਹੈ ਜਾਂ ਕੁਛ?
ਨਹੀਂ ਜੀ, ਕੋਈ ਫੀਸ ਨਹੀਂ। ਸਰਕਾਰ ਵੱਲੋਂ ਬਕਾਇਦਾ ਜਿਹੜੇ ਲਗਾਤਾਰ ਜਿਹੜੀ ਕੰਪੇਨ ਆ ਉਹ ਘਰ ਘਰ ਜਾਇਆ ਜਾ ਰਿਹਾ, ਗਰੁੱਪ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਲੋਕਾਂ ਦੇ ਵਿੱਚ ਪੈਫਲੇਟ ਵੰਡੇ ਜਾ ਰਹੇ ਨੇ, ਜਨਤਕ ਥਾਵਾਂ 'ਤੇ ਵੱਡੇ ਪੋਸਟਰ ਬੈਨਰ ਵਗੈਰਾ ਲਗਾਏ ਜਾ ਰਹੇ ਨੇ, ਕਿਉਂਕਿ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਹੋਵੇ ਵੀ ਆਪੋ ਆਪਣੇ ਘਰਾਂ ਦੇ ਵਿੱਚ, ਜਿਵੇਂ ਪਹਿਲਾਂ ਆਪਾਂ ਗੱਲ ਕਰ ਚੁੱਕੇ ਹਾਂ ਵੀ ਮੱਛਰਾਂ ਦੀ ਜਿਹੜੀ ਪੈਦਾਇਸ਼ ਨੂੰ ਰੋਕਣ ਵਾਲੀਆਂ ਜਿਹੜੇ ਉਪਰਾਲੇ ਆ ਉਹ ਜ਼ਰੂਰ ਕਰਨੇ ਚਾਹੀਦੇ ਆ, ਅਤੇ ਜੇ ਕੋਈ ਬੁਖਾਰ ਹੁੰਦਾ ਹੈਗਾ ਤਾਂ ਉਹਨੂੰ ਚੈੱਕ ਕਰਾਉਣਾ ਚਾਹੀਦਾ, ਅਤੇ ਜੇ ਇਸ ਤਰ੍ਹਾਂ ਦੀ ਪ੍ਰੋਬਲਮ ਆ ਗਈ ਤਾਂ ਉਹਦਾ ਜਿਹੜਾ ਇਲਾਜ ਹੈਗਾ ਉਹ ਸਹੀ ਟਾਈਮ 'ਤੇ ਢੰਗ ਨਾਲ ਕਰਵਾਉਣਾ ਚਾਹੀਦਾ ਹੈਗਾ।
ਇੱਕ ਜਿਹੜੀ ਆਪਾਂ ਗੱਲ ਕਰਦੇ ਹੈ ਵੀ dengu ਦੇ ਵਿੱਚ ਖਾਣ ਪੀਣ ਦੀ, ਇਹਦੇ ਵਿੱਚ ਵੈਜ ਔਰ ਨੋਨ ਵੈਜ ਦਾ ਵੀ ਕੋਈ ਫਰਕ ਪੈਂਦਾ?
ਨਹੀਂ ਜੀ, ਕੋਈ ਇਹਦੇ ਨਾਲ ਹੋਣੀ। ਜੋ ਤੁਹਾਨੂੰ ਡਾਈਟ ਤੁਹਾਡੀ ਪ੍ਰੋਪਰ ਜੋ ਅਸੀਂ ਖਾਂਦੇ ਹਾਂ, ਮੰਨ ਲਓ ਕੋਈ ਜਿਹੜੇ ਸਾਡੀ ਪ੍ਰੋਟੀਨ ਹੈਗਾ ਉਹ ਵੀ ਬਹੁਤ ਜ਼ਰੂਰੀ ਆ ਸਰੀਰ ਦੇ ਲਈ। ਅਸੀਂ ਵੇਖਦੇ ਹਾਂ ਕਿ ਵੀ ਅੱਜ ਜਿਹੜੀਆਂ ਹੋਰ ਪ੍ਰੋਬਲਮਾਂ ਆ ਰਹੀਆਂ ਨੇ ਉਹ ਸਾਡੀ ਖੁਰਾਕ ਦੇ ਵਿੱਚ ਘਾਟ ਕਰਕੇ ਆ ਰਹੀਆਂ ਨੇ, ਅਤੇ ਬਹੁਤ ਜਿਹੜੀ ਸਾਡੀ ਅੰਦਰੂਨੀ ਮਤਲਬ ਸਾਡੀ ਇਮਿਊਨਿਟੀ ਹੈਗੀ ਆ ਉਹਦਾ ਘੱਟ ਜਾਣਾ, ਉਹਦਾ ਸਭ ਤੋਂ ਵੱਡਾ ਕਾਰਨ ਆ ਸਾਡੀ ਖੁਰਾਕ ਵਧੀਆ ਨਹੀਂ ਹੈਗੀ। ਅਸੀਂ ਇਹਦੇ 'ਚ ਵੈਜ ਦਾ ਨੋਨ ਵੈਜ ਦਾ ਕੋਈ ਮਤਲਬ ਨਹੀਂ, ਤੁਹਾਨੂੰ ਜਿਹੜੀ ਪ੍ਰੋਟੀਨ ਹੈਗੇ ਤੁਹਾਡੇ ਮਿਨਰਲਜ ਹੈਗੇ ਆ ਉਹ ਤੁਹਾਨੂੰ ਜ਼ਰੂਰ ਲੈਣੇ ਚਾਹੀਦੇ ਆ। ਜੇ ਤੁਸੀਂ ਨੋਨ ਵੈਜ ਹੈਗੇ ਹੋ ਤਾਂ ਉਸ ਤਰ੍ਹਾਂ ਦੀ ਖੁਰਾਕ ਰੱਖੋ, ਜੇ ਉੱਦਾਂ ਤਾਂ ਕਿਉਂਕਿ ਜਿਹੜੇ ਮਿਨਰਲਜ ਨੇ ਉਹ ਤੁਹਾਡੇ ਨੂੰ ਲੈਣੇ ਬਹੁਤ ਜ਼ਰੂਰੀ ਆ, ਅਤੇ ਜੇ ਤੁਹਾਡੇ ਮਿਨਰਲਜ ਜਾਂ ਖੁਰਾਕ ਦੇ ਵਿੱਚ ਕੋਈ ਖੁਰਾਕੀ ਤੱਤ ਘੱਟ ਰਹਿਣਗੇ ਤਾਂ ਬਿਮਾਰੀ ਦਾ ਮਤਲਬ ਤੁਹਾਡੇ 'ਤੇ ਜਲ ਜਲਦੀ ਹਮਲਾ ਹੋਣ ਦਾ ਵੀ ਖਤਰਾ ਰਹਿੰਦਾ ਹੈਗਾ। ਇਸ ਕਰਕੇ ਜਿਹੜੀ ਸਾਡੀ ਖੁਰਾਕ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੈਗੀ ਆ, ਸੰਤੁਲਿਤ ਭੋਜਨ ਲੈਣਾ ਬਹੁਤ ਜ਼ਰੂਰੀ ਹੈ।
ਜਿਹੜਾ ਹੁਣ dengu ਦਾ ਮੱਛਰ ਹੁੰਦਾ, ਉਹ ਜਿਹਨੂੰ ਫੀਮੇਲ ਮੱਛਰ ਕਹਿ ਦਿੰਦੇ ਆ, ਉਹ ਕਿੰਨੇ ਕੁ ਇੱਕ ਵਾਰੀ 'ਚ ਅੰਡੇ ਦਿੰਦੀ ਹੈ ਵੀ ਕੋਈ ਆਪਾਂ ਹੈ ਗਿਣਤੀ ਉਹਦੀ?
ਉਹਦੇ ਨਾ ਜੇ ਆਪਾਂ ਕਹੀਏ ਦੋ ਸੌ ਤੋਂ ਪੰਜ ਸੌ ਤੱਕ ਇਹਦੇ ਐਗ ਆ ਜਿਹੜੇ ਉਹ ਇੱਕ ਇੱਕ ਵਾਰੀ ਦੇ ਸਕ ਦਿੰਦੇ ਹੈਗੇ ਆ। ਅਤੇ ਜੇ ਮਤਲਬ ਕਿੰਨੀਆਂ ਫੀਮੇਲ ਇੱਥੇ ਹੈਗੀਆਂ, ਕਿੰਨੀ ਵੱਡ ਵੱਡੀ ਪੱਧਰ 'ਤੇ ਉਹਦੀ ਜਿਹੜੀ ਪੈਦਾਇਸ਼ ਹੋਣ ਦਾ ਬਹੁਤ ਵੱਡਾ, ਇਸ ਕਰਕੇ ਜਿਹੜਾ ਸਿਹਤ ਵਿਭਾਗ ਚਿੰਤਤ ਆ ਇਸ ਗੱਲ ਲਈ, ਸਭ ਆਪਾਂ ਨੂੰ ਸਭ ਨੂੰ ਚਿੰਤਤ ਹੋਣਾ ਚਾਹੀਦਾ ਵੀ ਇਹਦੀ ਜਿਹੜੀ ਪੈਦਾਇਸ਼ ਵੱਡੀ ਪੱਧਰ 'ਤੇ ਹੋ ਜਾਂਦੀ ਹੈ। ਇੱਕ ਫੀਮੇਲ ਮੱਛਰ ਪੰਜ ਸੌ ਤੱਕ ਮੰਨ ਲਓ ਆਪਣੇ ਜਿਹੜੇ ਬੱਚੇ ਆ ਉਹ ਮਤਲਬ ਹਫ਼ਤੇ ਤੋਂ ਪਹਿਲਾਂ ਪਹਿਲਾਂ ਉਡਾ ਉਡਾ ਸਕਦੇ ਆ, ਅਤੇ ਇਹਦਾ ਕਰਕੇ ਜ਼ਰੂਰੀ ਆ ਵੀ ਉਹਨੂੰ ਜਲਦੀ ਤੋਂ ਜਲਦੀ ਉਸ ਮੱਛਰ ਨੂੰ ਮਾਰਨਾ ਅਤੇ ਉਹਦੇ ਆਲੇ ਦੁਆਲੇ ਜੇ ਪੈਦਾ ਹੋ ਰਿਹਾ ਮੱਛਰ ਲਾਰਵਿਆਂ ਨੂੰ ਖਤਮ ਕਰਨਾ, ਇਹ ਸਾਡੇ ਸਾਰਿਆਂ ਦੇ ਲਈ ਬਹੁਤ ਜ਼ਰੂਰੀ ਹੈਗਾ।
ਇੱਕ ਤਾਂ ਹੋ ਗਿਆ ਵੀ ਹੁਣ ਆਪਾਂ ਆਪਦੇ ਘਰ ਦੀ ਆਪ ਚੈਕਿੰਗ ਕਰਾਉਣੇ ਆ। ਇੱਕ ਕਈ ਇਹੋ ਜਿਹੇ ਲੋਕ ਆ ਜਿਹੜੇ ਇਸ ਗੱਲ ਨੂੰ ਸੀਰੀਅਸਲੀ ਨਹੀਂ ਲੈਂਦੇ, ਤੇ ਜੇਕਰ ਉਹਨਾਂ ਦੇ ਘਰੇ ਮੱਛਰ ਪਾਇਆ ਜਾਂਦਾ, ਕੋਈ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਜਾਂਦੀ ਹੈ ਜਾਂ ਕੋਈ ਜੁਰਮਾਨਾ ਵਗੈਰਾ ਵੀ ਲਾਇਆ ਜਾਂਦਾ ਵੀ ਜੇ ਬੰਦਾ ਨਹੀਂ ਧਿਆਨ ਰੱਖ ਰਿਹਾ ਤੇ ਦੂਜੇ ਦਾ ਨੁਕਸਾਨ ਕਰ ਰਿਹਾ?
ਹਾਂਜੀ, ਬਕਾ ਹਾਂਜੀ, ਇਹਦੇ ਵਾਸਤੇ ਸਰਕਾਰ ਵੱਲੋਂ ਬਕਾਇਦਾ ਜਿਹੜੀ ਇਹਦੀ ਕੰਪੇਨ ਚਲਾਈ ਗਈ ਆ, ਉਹਨਾਂ ਦੇ ਕਮੇਟੀਆਂ ਵੱਲੋਂ ਮਤਲਬ ਉਹਨੂੰ ਲਿਖ ਕੇ ਦਿੱਤਾ ਜਾਂਦਾ, ਕਮੇਟੀ ਵੱਲੋਂ ਉਹਦਾ ਜਿਹੜਾ ਚਲਾਨ ਹੈਗਾ ਉਹ ਹਰੇਕ ਘਰ ਉਹਦੇ ਘਰ ਦੇ ਵਿੱਚੋਂ ਮਿਲਦਾ ਹੈਗਾ, ਤਾਂ ਉਹ ਪੰਜ ਸੌ ਰੁਪਏ ਤੱਕ ਉਹਦਾ ਜਿਹੜਾ ਫਾਈਨ ਹੈ ਜਿਹੜਾ ਕੀਤਾ ਜਾ ਸਕਦਾ। ਸਰਕਾਰੀ ਸੰਸਥਾਵਾਂ ਦੇ ਵਿੱਚ ਕੋਈ ਮਿਲਦਾ ਤਾਂ ਉਹਦਾ ਵੱਡੇ ਫਾਈਨ ਵੀ ਕੀਤੇ ਜਾ ਸਕਦੇ।
ਇਹ ਹਰ ਵਾਰ ਵੀ ਪੰਜ ਸੌ ਨਾ ਕਿ ਜੇ ਦੂਸਰੀ ਵਾਰ ਵੀ ਬੰਦਾ ਗਲਤੀ ਕਰਦਾ ਫਿਰ ਜਾਂ ਦੂਸਰੀ ਜਾਂ ਤੀਸਰੀ ਵਾਰ?
ਉਹ ਤਾਂ ਵੈਸੇ ਇਸ ਤਰ੍ਹਾਂ ਦੀ ਕੋਈ ਸੇ ਇਸ ਤਰ੍ਹਾਂ ਨਹੀਂ ਆਈ, ਜੇ ਹੁੰਦਾ ਤਾਂ ਫਿਰ ਉਹਦਾ ਉਸ ਤਰ੍ਹਾਂ ਦਾ ਜਿਹੜਾ ਫਾਈਨ ਤਾਂ ਉਨਾ ਹੀ ਹੈਗਾ ਜੀ।
ਜਿਹੜੀ ਹੁਣ ਇਹ ਆਪਾਂ ਸ਼ਹਿਰ ਦੇ ਵਿੱਚ ਫੋਗਿੰਗ ਕਰਾ ਰਹੇ ਹਾਂ, ਫੋਗਿੰਗ ਕਿੰਨੀ ਕੁ ਕਾਰਗਰ ਆ? ਕੋਈ ਤਾਂ ਕਹਿੰਦਾ ਵੀ ਜਦੋਂ ਫੋਗਿੰਗ ਵਾਲੀ ਮਸ਼ੀਨ ਆ ਗਈ ਘਰ ਦਾ ਬੰਦ ਕਰ ਦਿਓ ਵਾਰ ਵਾਰੀ ਆ, ਅੰਦਰ ਨਾ ਧੂੰਆਂ ਵੜ ਜੇ। ਕੋਈ ਕਹਿੰਦਾ ਖੋਲ੍ਹ ਦਿਓ, ਅੰਦਰ ਜਾਣ ਦਿਓ। ਇਹਦਾ ਕੀ?
ਇਹਦਾ ਜੀ ਜੇ ਉਹ ਆਪਾਂ ਗੱਲ ਕਰਦੇ ਜਿਹੜਾ ਉਹਦੀ ਫੋਗਿੰਗ ਦਾ ਕਰਨ ਦਾ ਫ ਫਾਇਦਾ ਇਹ ਵੀ ਸਾਡੇ ਉਹ ਅੰਦਰ ਤੱਕ ਚਲਿਆ ਜਾਵੇ ਤਾਂ ਜੇ ਮੱਛਰ ਹੈਗਾ ਤਾਂ ਉਹ ਮਰ ਜਾਊਗਾ। ਜਿਹੜਾ ਬਾਹਰ ਸਾਨੂੰ ਜਿਹੜੀ ਉਹਦੀ ਲਪੇਟ 'ਤੇ ਧੂੰਏ ਦੀ ਲਪੇਟ 'ਚ ਆ ਗਿਆ ਉਹ ਮੱਛਰ ਮਰ ਜਾਂਦਾ ਹੈਗਾ। ਇਹ ਤੋਂ ਡਰਨ ਦੀ ਅਤੇ ਘਬਰਾਉਣ ਦੀ ਕੋਈ ਲੋੜ ਨਹੀਂ। ਅਤੇ ਉਹ ਜਿਹੜਾ ਜਿਹੜੇ ਉਹ ਮਤਲਬ ਜਿੱਥੋਂ ਤੱਕ ਉਹਦੀ ਧੂੰਏ ਦੀ ਮਾਤਰਾ ਜਾਂਦੀ ਹੈਗੀ ਆ, ਉੱਥੋਂ ਦੀ ਉਹਦੀ ਲਪੇਟ ਵਿੱਚ ਆਇਆ ਹੋਇਆ ਮੱਛਰ ਉਹ ਮਰ ਜਾਂਦਾ ਹੈਗਾ।
ਕਈ ਲੋਕ ਤਾਂ ਇਹ ਕਹਿੰਦੇ ਨੇ ਵੀ ਜਦੋਂ ਬਾਜ਼ਾਰ 'ਚ ਜਾਂ ਗਲੀ 'ਚ ਫੋਗਿੰਗ ਕਰ ਦਿੰਦੇ ਆ ਤਾਂ ਮੱਛਰ ਉੱਡ ਕੇ ਘਰਾਂ 'ਚ ਆ ਜਾਂਦਾ।
ਨਹੀਂ, ਇੱਦਾਂ ਦੀ ਨਹੀਂ ਗੱਲ ਹੈਗੀ। ਜਿਹੜੀ ਉਹਦੀ ਲਪੇਟ ਦੇ ਵਿੱਚ ਇੱਕ ਵਾਰੀ ਉਹਦੇ ਵਿੱਚ ਆ ਗਿਆ, ਉਹ ਉਹਦੇ ਵਿੱਚ ਦਵਾਈ ਪਾਈ ਜਾਂਦੀ ਹੈਗੀ ਆ ਅਤੇ ਉਹ ਜਿਹੜੀ ਦਵਾਈ ਹੁੰਦੀ ਉੱਡਦੀ ਦਵਾਈ ਹੁੰਦੀ ਆ ਅਤੇ ਉਹਦੇ ਵਿੱਚ ਜਿਹੜਾ ਆ ਗਿਆ ਲਪੇਟ 'ਚ ਉਹ ਮਰ ਜਾਂਦਾ ਮੱਛਰ। ਉਹ ਤੋਂ ਵੀ ਪਹਿਲਾਂ ਮੈਂ ਜਿਹੜੀ ਗੱਲ ਆਪਾਂ ਪਹਿਲਾਂ ਕਰ ਚੁੱਕੇ ਹਾਂ ਵੀ ਮੱਛਰਾਂ ਨੂੰ ਪੈਦਾ ਹੀ ਨਾ ਹੋਣ ਦਈਏ। ਇਹ ਤਾਂ ਬਾਹਰਲੇ ਬਾਅਦ 'ਚ ਹਥਿਆਰ ਰਹਿ ਜਾਂਦੇ ਵੀ ਅਸੀਂ ਉਹਨਾਂ ਨੂੰ ਮਾਰੀਏ, ਪਰ ਅਸੀਂ ਜੇ ਅਸੀਂ ਸਮਝ ਲਈਏ, ਆਪੋ ਆਪਣੇ ਘਰਾਂ ਦੀ ਜ਼ਿੰਮੇਵਾਰੀ ਸਮਝ ਲਈਏ, ਤਾਂ ਮੈਂ ਦਾਅਵੇ ਨਾਲ ਕਹਿੰਦਾ ਮੇਰੀ ਪੈਂਤੀ ਸਾਲ ਦੀ ਇਸ ਡਿਪਾਰਟਮੈਂਟ ਦੇ ਵਿੱਚ ਸਰਵਿਸ ਹੋ ਗਈ ਆ ਅਤੇ ਅਸੀਂ ਮੈਂ ਦਾਅਵੇ ਨਾਲ ਕਹਿੰਦਾ ਵੀ ਮੱਛਰ ਪੈਦਾ ਇਸ ਘਰ ਦੇ ਤੋਂ ਆਲੇ ਦੁਆਲੇ ਜੇ ਵੀਹ ਘਰ ਆਪੋ ਆਪਣਾ ਧਿਆਨ ਰੱਖਣ ਤਾਂ ਇਸ ਮੁਹੱਲੇ ਦੇ ਵਿੱਚ ਬਿਲਕੁਲ ਮੱਛਰ ਖਤਮ ਕੀਤੇ ਜਾ ਸਕਦੇ ਆ। ਪਰ ਜੇ ਦਸ ਪਰਿਵਾਰ ਵਧੀਆ ਧਿਆਨ ਦੇ ਰਹੇ ਆ, ਦਸ ਨਹੀਂ ਦੇ ਰਹੇ, ਤਾਂ ਫਿਰ ਤੁਸੀਂ ਦੇਖੋ ਦਸਾਂ ਦੇ 'ਤੇ ਵੀ ਉਹਦਾ ਅਸਰ ਆਉਣਾ ਹੈਗਾ, ਜਿਹੜੇ ਮਤਲਬ ਸਾਰਾ ਧਿਆਨ ਰੱਖਦੇ। ਇਸ ਕਰਕੇ ਸਭ ਤੋਂ ਜ਼ਰੂਰੀ ਆ ਵੀ ਆਪੋ ਆਪਣਾ ਜ਼ਰੂਰ ਆਪੋ ਆਪਣੇ ਘਰਾਂ ਦਾ ਆਪਾਂ ਜਿਹੜੇ ਮੱਛਰਾਂ ਦੀ ਪਣਪਣ ਵਾਲੀਆਂ ਥਾਵਾਂ ਦਾ ਧਿਆਨ ਤੱਕ ਰੱਖਾਂਗੇ ਤਾਂ ਮੱਛਰ ਪੈਦਾ ਹੀ ਨਹੀਂ ਹੋਣਗੇ।
ਜਿਹੜੀ ਹੁਣ ਮੰਨ ਲਓ dengu ਹੋ ਗਿਆ, ਬੁਖਾਰ ਹੋ ਗਿਆ, ਬੁਖਾਰ ਹੋ ਕੇ ਗੋਲੀ ਵਗੈਰਾ ਲੈਂਦੇ। ਇੱਕ ਤਾਂ ਪਿੱਛੇ ਮਸ਼ਹੂਰ ਸੀ ਡੋਲੋ ਗੋਲੀ, ਵੀ ਡੋਲੋ ਗੋਲੀ ਲੈ ਲਓ। ਫਿਰ ਕਰੋਸਿਨ ਆ ਗਈ ਸੀ ਵੀ ਕਰੋਸਿਨ ਲਓ। ਵੀ ਇਹ ਜਿਹੜੇ ਘਰੇਲੂ ਇਲਾਜ ਨੇ ਜਾਂ ਘਰੇਲੂ ਦਵਾਈਆਂ ਲੈਂਦੇ ਨੇ ਲੋਕ, ਇਹ ਕਿ ਹੈਗਾ ਕੋਈ ਇਹਦੇ ਵੀ ਮਾਤਰਾ ਵੀ ਲੈਣੀ?
ਵੈਸੇ ਨੋਰਮਲ ਪੈਰਾਸੀਟਾਮੋਲ ਨੂੰ ਅਸੀਂ ਆਪਣੇ ਤੌਰ 'ਤੇ ਲੈ ਸਕਦੇ ਹਾਂ, ਪਰ ਆਪਣੇ ਉਸ ਤਰ੍ਹਾਂ ਬਹੁਤਾ ਲੰਬਾ ਚਿਰ ਇੱਦਾਂ ਨਹੀਂ ਕਰਨਾ ਹੈਗਾ। ਮੈਂ ਫਿਰ ਪਹਿਲਾਂ ਜਿਹੜੀ ਗੱਲ ਕੀਤੀ ਆ ਵੀ ਐਮ ਡੀ ਡਾਕਟਰ, ਘੱਟੋ ਘੱਟ ਐਮ ਡੀ ਡਾਕਟਰ ਦੀ ਰਾਏ ਲੈ ਕੇ ਇਹ ਦਵਾਈ ਲੈਣੀ ਚਾਹੀਦੀ ਹੈ। ਕੁਛ ਦਵਾਈਆਂ ਨੇ ਇਹੋ ਜਿਹੀਆਂ ਜਿਹੜੀਆਂ ਸਾਡੇ ਘਰੇ ਵੈਸੇ ਪਈਆਂ ਜਾਂਦੀਆਂ, ਐਸਪਰੀਨ ਪਈ ਹੈਗੀ ਆ, ਡੈਸਪਰੀਨ ਪਈ ਆ, ਜੇ ਅਸੀਂ ਇਹਦੇ ਵਿੱਚ ਲੈ ਲਈਏ ਤਾਂ ਖੂਨ ਹੋਰ ਪਤਲਾ ਕਰ ਦਿੰਦੇ ਆ ਅਤੇ ਉਸ dengu ਦੇ ਮਰੀਜ਼ ਨੂੰ ਹੋਰ ਸਮੱਸਿਆ ਦੇ ਵਿੱਚ ਘੇਰ ਸਕਦਾ। ਇਸ ਕਰਕੇ ਮਤਲਬ ਆਪਣੇ ਤੌਰ 'ਤੇ ਡਾਕਟਰੀ ਜਿਹੜੀ ਉਹ ਨਹੀਂ ਕਰਨੀ ਚਾਹੀਦੀ, ਵਧੀਆ ਡਾਕਟਰ ਦੀ ਰਾਏ ਲੈ ਕੇ ਹੀ ਆਪਦਾ ਜਿਹੜਾ ਇਲਾਜ ਹੈ ਜਿਹੜਾ ਉਹ ਕਰਵਾਉਣਾ ਚਾਹੀਦਾ।
ਤੁਹਾਡੀ ਗੱਲ ਬਣਦੀ ਆ ਵੀ ਐਮ ਡੀ ਡਾਕਟਰ ਤੋਂ ਇਲਾਜ ਕਰਾਉਣਾ ਚਾਹੀਦਾ। ਉਹ ਤਾਂ ਆਪਾਂ ਸ਼ਹਿਰ ਮੰਡੀਆਂ ਤਾਂ ਉਹਨਾਂ ਵਾਸਤੇ ਹੈ ਨਾ, ਕਸਬਿਆਂ ਵਾਸਤੇ। ਜਿਹੜੇ ਲੋਕ ਹੁਣ ਪਿੰਡਾਂ ਦੇ ਵਿੱਚ ਰਹਿ ਰਹੇ ਹੈ, ਪਿੰਡਾਂ ਦੇ ਵਿੱਚ ਹੀ ਉਹਨਾਂ ਕੋਲ ਡਾਕਟਰ ਆ, ਉਹ ਕੀ ਕਰਦੇ ਨੇ? ਉਹਨਾਂ ਬੋਤਲ ਲਾਉਣੀ, ਤਾਕਤ ਵਾਲਾ ਟੀਕਾ ਲਗਾਉਣਾ।
ਉਹ ਤਾਂ ਜੀ ਚਲੋ ਇੱਕ ਸਾਡੀ ਸਮਝ ਲਾ ਲਓ, ਅੱਜ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਵੀ ਸਰਕਾਰੀ ਤੌਰ 'ਤੇ ਆਮ ਆਦਮੀ ਜਿਹੜੀ ਕਲੀਨਿਕ ਖੁੱਲ੍ਹੇ ਹੈਗੇ ਆ, ਉਹਦੇ ਵਿੱਚ ਵੱਡੇ ਜਿਹੜੇ ਬਹੁਤ dengu ਦਾ ਟੈਸਟ ਉੱਥੇ ਹੋ ਰਿਹਾ ਹੈਗਾ। ਉਹਦੇ ਵਿੱਚ ਕਿੰਨੇ ਜਿਹੜੇ ਟੈਸਟ ਹੈਗੇ ਆ, ਉਹ ਬਿਲਕੁਲ ਫ੍ਰੀ ਕੀਤੇ ਜਾ ਰਹੇ ਆ। ਉੱਥੇ ਸਰਕਾਰ ਵੱਲੋਂ ਐਮ ਬੀ ਬੀ ਐਸ doctor ਦਿੱਤੇ ਗਏ ਹੈਗੇ ਆ, ਫਾਰਮੈਸ ਫਾਰਮਾਸਿਸਟ ਦਿੱਤੇ ਗਏ ਹੈਗੇ ਆ, ਹੋਰ ਵੀ ਸਟਾਫ ਦਿੱਤਾ ਗਿਆ। ਉਹ ਪਿੰਡਾਂ ਦੇ ਜਿਹੜੇ ਮੰਨ ਲਓ ਹੈਗੇ ਨੇ ਸਾਡੇ ਪਿੰਡ, ਉੱਥੇ ਆਮ ਆਦਮੀ ਕਲੀਨਿਕ ਖੋਲ੍ਹ ਕੇ ਵੱਡੀ ਪੱਧਰ 'ਤੇ ਜਿਹੜੇ ਉੱਥੇ ਸਿਹਤ ਸੇਵਾਵਾਂ ਦਾ ਬਹੁਤ ਵਧੀਆ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਅਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਕੋਈ ਬੰਦਾ ਜੇ ਬਾਹਲਾ ਹੀ ਇਸ ਤਰ੍ਹਾਂ ਅਣਗਹਿਲੀ ਕਰੂਗਾ, ਉਹ ਇੱਕ ਅੱਡ ਮੈਟਰ ਹੈਗਾ, ਪਰ ਬਹੁਤ ਵੱਡੀ ਪੱਧਰ ਜਿਹੜੀਆਂ ਸਿਹਤ ਸੇਵਾਵਾਂ ਨੇ ਸਿਹਤ ਵਿਭਾਗ ਵੱਲੋਂ, ਸਰਕਾਰ ਵੱਲੋਂ ਉਹ ਦਿੱਤੀਆਂ ਜਾ ਰਹੀਆਂ ਨੇ।
ਜਾਂਦੇ ਜਾਂਦੇ ਆਪਾਂ ਜੇ ਤੁਸੀਂ ਸੰਦੇਸ਼ ਦੇਣਾ ਚਾਹੋ ਲੋਕਾਂ ਨੂੰ Health ਵਿਭਾਗ ਵੱਲੋਂ, ਤਾਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਿਰਫ ਇਹੀ ਕਹੂੰਗਾ, ਉਹੀ ਫਿਰ ਦੁਬਾਰੇ ਵੀ ਜਿਹੜਾ ਸਾਡਾ ਸਰੀਰ ਆ ਇਹ ਬੜਾ ਕੀਮਤੀ ਹੈਗਾ, ਇਹਦਾ ਧਿਆਨ ਦੇਣਾ ਸਾਡੀ ਜ਼ਿੰਮੇਵਾਰੀ ਹੈਗੀ ਆ। ਅਸੀਂ ਕਿਸੇ ਵੱਲ ਉਂਗਲ ਕਰਨ ਤੋਂ ਪਹਿਲਾਂ ਖੁਦ ਆਪਣੇ 'ਤੇ ਨਜ਼ਰ ਮਾਰੀਏ ਵੀ ਅੱਜ ਅਸੀਂ ਕਿਹੋ ਜਿਹਾ ਕੁਛ ਖਾਧਾ ਹੈਗਾ, ਕਿਹੋ ਜਿਹੇ ਅਸੀਂ ਲੋਕਾਂ ਦੇ ਵਿੱਚ ਬੈਠੇ ਹੈਗੇ ਆ, ਕਿਹੋ ਜਿਹੇ ਅਸੀਂ ਸੰਗਤ 'ਚ ਬੈਠੇ ਹਾਂ ਅਤੇ ਕਿਹੋ ਜਿਹੇ ਅਸੀਂ ਉੱਥੋਂ ਵਿਚਾਰ ਲਿੱਤੇ ਹੈਗੇ ਆ ਅਤੇ ਕਿਹੋ ਜਿਹੀ ਅਸੀਂ ਖੁਰਾਕ ਲਿੱਤੀ ਹੈਗੀ ਆ ਅਤੇ ਕੀ ਅਸੀਂ ਚੰਗਾ ਕੀਤਾ ਹੈਗਾ। ਇਹ ਅਸੀਂ ਜੇ ਸਮਝ ਲਾਂਗੇ ਤਾਂ ਸਾਡਾ ਜਿਹੜਾ ਪੰਜਾਬ ਹੈਗਾ, ਸਾਡਾ ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਇਹ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਗਦਰੀ ਬਾਬਿਆਂ ਦੀ ਧਰਤੀ ਆ। ਇਸ ਧਰਤੀ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਦੇ ਲਈ ਆਪੋ ਆਪਣਾ ਜਿਹੜਾ ਬਣਦਾ ਯੋਗਦਾਨ ਜ਼ਰੂਰ ਪਾਈਏ ਤਾਂ ਸਾਡਾ ਸਮਾਜ ਬਹੁਤ ਵਧੀਆ ਤੰਦਰੁਸਤ ਸਮਾਜ ਬਣ ਸਕਦਾ ਹੈ।
ਸੋ ਇਹ ਸਾਡੇ ਨਾਲ Health ਵਿਭਾਗ ਤੋਂ ਬਲਬੀਰ ਸਿੰਘ ਜੀ, ਜਿਨ੍ਹਾਂ ਨੇ dengu ਪ੍ਰਤੀ ਸਾਨੂੰ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਹੈ ਵੀ ਕਿਸ ਤਰ੍ਹਾਂ ਆਪਾਂ ਪਾਣੀ ਨਾ ਖੜਾ ਹੋਣ ਦਈਏ, ਚਾਰ ਪੰਜ ਦਿਨ ਤੋਂ ਵੱਧ ਦਾ ਪਾਣੀ ਨਾ ਗਮਲਿਆਂ ਦੇ ਵਿੱਚ, ਨਾ ਫਰਿੱਜ ਵਿੱਚ, ਨਾ ਹੀ ਕੋਈ ਪੰਛੀਆਂ ਦੇ ਕੋਲੇ ਵਿੱਚ, ਔਰ ਨਾਲ ਹੀ ਸਰੀਰ ਨੂੰ ਜਿੰਨਾ ਵੱਧੋ ਵੱਧ ਹੋ ਸਕੇ ਢੱਕ ਕੇ ਰੱਖੋ ਔਰ ਖੁਰਾਕ ਦਾ ਵਿਸ਼ੇਸ਼ ਧਿਆਨ ਰੱਖੋ। ਜੇਕਰ ਤੁਹਾਨੂੰ ਫਿਰ ਵੀ ਸਰੀਰ ਦੇ ਵਿੱਚ ਕਮਜ਼ੋਰੀ ਲੱਗਦੀ ਹੈ ਜਾਂ ਤੁਹਾਨੂੰ ਕੋਈ ਟੈਸਟ ਦੇ ਵਿੱਚ ਆਉਂਦਾ, ਤਾਂ ਜਲਦ ਤੋਂ ਜਲਦ ਡਾਕਟਰੀ ਸਲਾਹ ਲਓ। ਸਿਵਲ ਹਸਪਤਾਲ, ਮੁਹੱਲਾ ਕਲੀਨਿਕ, ਜਿੱਥੇ ਵੀ ਤੁਹਾਡੀ ਪਹੁੰਚ ਹੁੰਦੀ ਹੈ, ਉੱਥੇ ਜਾ ਕੇ ਟੈਸਟ ਕਰਾਓ ਔਰ ਜੇਕਰ ਰਿਪੋਰਟ ਪੋਜ਼ੀਟਿਵ ਆਉਂਦੀ ਹੈ ਤਾਂ ਐਮ ਡੀ ਡਾਕਟਰ ਤੋਂ ਬਣਦਾ ਇਲਾਜ ਕਰਵਾਓ ਅਤੇ ਆਪਣਾ ਅਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਤਾਂ ਮਿਲਦੇ ਹਾਂ ਆਪਾਂ ਅਗਲੇ ਐਪੀਸੋਡ ਦੇ ਵਿੱਚ, ਤਾਂ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।